ਅੱਜ ਤੁਹਾਨੂੰ ਪੰਜਾਬ ਦੇ ਉਸ ਪਿੰਡ ਦੇ ਵਿੱਚ ਲੈ ਕੇ ਪਹੁੰਚੇ ਹਾਂ ਜਿੱਥੇ ਪਿਛਲੇ 65 ਸਾਲਾਂ ਤੋਂ ਵੋਟਾਂ ਨਹੀਂ ਹੋਈਆਂ। ਇੱਥੇ ਪੰਚਾਇਤੀ ਚੋਣਾਂ ਨੂੰ ਲੈ ਕੇ ਸਰਬਸਹਿਮਤੀ ਦੇ ਨਾਲ ਜਿਹੜਾ ਉਹ ਸਰਪੰਚ ਬਣਾਇਆ ਜਾਂਦਾ ਹੈਗਾ।
ਕਿ ਜਦੋਂ ਦਾ ਪੰਚਾਇਤੀ ਰਾਜ ਸਿਸਟਮ ਇੰਟਰੋਡਿਊਸ ਹੋਇਆ, ਉਦੋਂ ਦੀ ਜਿੰਨੀਆਂ ਵੀ ਪੰਚਾਇਤਾਂ ਚੁਣੀਆਂ ਗਈਆਂ ਨੇ, ਉਹ ਸਰਬਸੰਮਤੀ ਨਾਲ ਹੀ ਚੁਣੀਆਂ ਨੇ ਜੀ। ਵਾਹਿਗੁਰੂ ਜੀ ਦੀ ਬਲੇਸਿੰਗਸ ਨੇ ਵੀ ਅਸੀਂ ਇਹਨੂੰ ਐਜ਼ ਅ ਐਕਸਟੈਂਡਡ ਫੈਮਿਲੀ ਲੈ ਕੇ ਚੱਲਦੇ ਹਾਂ ਜੀ।
ਪਾਰਟੀਆਂ ਦਾ ਜ਼ੋਰ ਨਹੀਂ ਲੱਗਿਆ ਜੀ ਕਿ ਚੋਣ ਕਰਾਓ, ਸਾਡਾ ਬੰਦਾ ਵਾੜੋ ਵਿੱਚ?
ਅਸੀਂ ਇਕੱਠੇ ਬੈਠਦੇ ਹਾਂ, ਹਰ ਇੱਕ ਦੀ ਸਲਾਹ ਲੈਂਦੇ ਹਾਂ, ਸਾਰੇ ਰਲ ਕੇ ਚੱਲਦੇ ਹਾਂ, ਕੋਈ ਦੁਸ਼ਮਣੀ ਨਹੀਂ ਕਿਸੇ ਨਾਲ।
360 ਵੋਟਾਂ ਦੇ ਦਿਮਾਗ ਇੱਕੋ ਨਾਲ ਮਿਲਦੇ ਆ ਜੀ?
360 ਚੋਂ 6 ਬੰਦੇ ਚੁਣਨੇ ਬਹੁਤ ਔਖੇ ਨੇ।
ਇਹ ਕੁਰਸੀ ਚਾਹੁੰਦੇ ਨਹੀਂ ਸੀ, ਕੁਰਸੀ ਦਿੱਤੀ ਗਈ। ਸਾਨੂੰ ਮਾਣ ਆ ਬਹੁਤ ਇਸ ਪਰਿਵਾਰ ਤੇ।
ਤੁਹਾਨੂੰ ਮੌਕਾ ਮਿਲਿਆ ਇਸ ਵਾਰ ਕੋਈ ਸਰਪੰਚੀ ਦਾ, ਤੁਸੀਂ ਕੀ ਵਿਜ਼ਨ ਲੈ ਕੇ ਆਏ ਹੋ ਜੀ?
ਵਿਜ਼ਨ ਤਾਂ ਓਵਰਆਲ ਡਿਵੈਲਪਮੈਂਟ ਹੈਗੀ ਹੈ ਜੀ। ਜਿਵੇਂ ਮੈਂ ਕਿਹਾ, ਇੱਕ ਪਾਸੇ ਸਾਡੇ ਘੱਗਰ ਹੈ, ਦੂਜੇ ਪਾਸੇ ਮੀਰਾਪੁਰ ਚੋ ਹੈ। ਹਰ ਵਾਰੀ ਜਦੋਂ ਵੀ ਬਰਸਾਤੀ ਪਾਣੀ ਆਉਂਦਾ ਹੈ ਸਾਡੇ, ਚਲੋ ਇਹ ਸਿਰਫ ਇਸ ਪਿੰਡ ਦੀ ਗੱਲ ਨਹੀਂ ਹੈ, ਸਾਰੇ ਇਲਾਕੇ ਦੇ ਵਿੱਚ ਹੀ ਬਹੁਤ ਤਬਾਹੀ ਹੁੰਦੀ ਹੈ। ਇੱਕ ਤਾਂ ਗਵਰਨਮੈਂਟ ਨੂੰ ਅਸੀਂ ਇਹ ਰਿਕੁਐਸਟ ਕਰਾਂਗੇ ਵੀ ਇਹਦਾ ਕੋਈ ਨਾ ਕੋਈ ਪਰਮਾਨੈਂਟ ਸੋਲਿਊਸ਼ਨ ਸਾਨੂੰ ਦੇਣ, ਤਾਂ ਕਿ ਹਰ ਸਾਲ ਇਹ ਨੁਕਸਾਨ ਸਾਨੂੰ ਨਾ ਝੇਲਣਾ ਪਵੇ।
ਅੱਜ ਤੁਹਾਨੂੰ ਪੰਜਾਬ ਦੇ ਉਸ ਪਿੰਡ ਦੇ ਵਿੱਚ ਲੈ ਕੇ ਪਹੁੰਚੇ ਹਾਂ ਜਿੱਥੇ ਪਿਛਲੇ 65 ਸਾਲਾਂ ਤੋਂ ਵੋਟਾਂ ਨਹੀਂ ਹੋਈਆਂ। 2 ਅਕਤੂਬਰ 1959 ਦੇ ਵਿੱਚ ਪੰਜਾਬ ਰਾਜ ਚੋਣਾਂ ਦੀ ਸ਼ੁਰੂਆਤ ਹੋਈ ਸੀ, ਲੇਕਿਨ 2 ਅਕਤੂਬਰ 1959 ਤੋਂ ਲੈ ਕੇ ਹੁਣ 2024 ਚੜ ਚੁੱਕਾ ਹੈ, ਲੇਕਿਨ ਇਸ ਪਿੰਡ ਦੇ ਵਿੱਚ ਕਦੀ ਵੋਟਾਂ ਨਹੀਂ ਹੋਈਆਂ। ਤੁਸੀਂ ਹੈਰਾਨ ਹੋਵੋਗੇ, ਪੰਜਾਬ ਦੇ ਇਕਲੌਤਾ ਪਿੰਡ ਹੈ ਜਿੱਥੇ ਅੱਜ ਤੱਕ ਵੋਟਾਂ ਨਹੀਂ ਹੋਈਆਂ। ਇੱਥੇ ਪੰਚਾਇਤੀ ਚੋਣਾਂ ਨੂੰ ਲੈ ਕੇ ਸਰਬਸਹਿਮਤੀ ਦੇ ਨਾਲ ਜਿਹੜਾ ਉਹ ਸਰਪੰਚ ਬਣਾਇਆ ਜਾਂਦਾ ਹੈਗਾ। ਹਲਕਾ ਸਨੌਰ ਦੇ ਉਲਟਪੁਰ ਪਿੰਡ ਦੇ ਵਿੱਚ ਪਹੁੰਚੇ ਹਾਂ, ਜੋ ਕਿ ਪੰਜਾਬ ਦੇ ਬਿਲਕੁਲ ਬਾਰਡਰ ਤੇ ਪਿੰਡ ਪੈਂਦਾ ਹੈਗਾ। ਇਸ ਤੋਂ ਬਾਅਦ ਹਰਿਆਣਾ ਸ਼ੁਰੂ ਹੋ ਜਾਂਦਾ, ਯਾਨੀ ਕਿ ਇਹ ਪੰਜਾਬ ਦਾ ਸਭ ਤੋਂ ਅਖੀਰਲਾ ਪਿੰਡ ਹੈ ਜਿੱਥੇ ਕਦੀ ਵੀ ਵੋਟਾਂ ਨਹੀਂ ਪਾਈ ਗਈਆਂ, ਕਿਉਂਕਿ ਇਸ ਦੇ ਭਾਈਚਾਰਾ ਇੱਕ ਵੱਡੀ ਸਾਂਝ ਕਿਤੇ ਨਾ ਕਿਤੇ ਇਸ ਚੋਣਾਂ ਦੇ ਵਿੱਚ ਜਿਹੜੀ ਉਹ ਵੇਖਣ ਨੂੰ ਮਿਲੀ ਹੈ, ਜੋ ਪੰਜਾਬ ਦਾ ਉਲਟਪੁਰ ਪਿੰਡ ਜਿਹੜਾ ਉਹ ਸਾਹਮਣੇ ਆਇਆ, ਜਿਸ ਪਿੰਡ ਦੇ ਵਿੱਚ ਜਿਹੜੇ 60 ਦੇ ਕਰੀਬ ਘਰ ਨੇ, 360 ਦੇ ਕਰੀਬ ਵੋਟਾਂ ਨੇ, ਲੇਕਿਨ ਕਦੀ ਵੀ ਇਸ ਪਿੰਡ ਨੇ ਸਰਪੰਚੀ ਚੋਣਾਂ ਨੂੰ ਲੈ ਕੇ ਵੋਟ ਨਹੀਂ ਪਾਈ, ਬਲਕਿ ਸਰਬਸਹਿਮਤੀ ਦੇ ਨਾਲ ਆਪਣਾ ਸਰਪੰਚ ਚੁਣਿਆ ਹੈ। ਅੱਜ ਪੰਜਾਬ ਦੇ ਇਸ ਪਿੰਡ ਦੇ ਵਿੱਚ ਕੀ ਕੁਝ ਖਾਸ ਰਿਹਾ, ਅੱਜ ਉਹ ਵੀ ਗੱਲਬਾਤ ਕਰਾਂਗੇ ਔਰ ਖਾਸ ਤੌਰ ਤੇ ਸਰਬਸੰਮਤੀ ਦੇ ਨਾਲ ਚੁਣੇ ਹੋਏ ਸਰਪੰਚ ਸਿਮਰਨਪ੍ਰੀਤ ਸਿੰਘ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਸ ਪਿੰਡ ਦੇ ਵਿੱਚ ਇਹ ਪ੍ਰਥਾ ਚੱਲ ਰਹੀ ਹੈ। ਪਿਛਲੇ ਪੰਜਾਬ ਦੇ ਦੇ ਵਿੱਚ ਜਦੋਂ ਚੋਣਾਂ ਹੁੰਦੀਆਂ ਨੇ, ਪੰਚਾਇਤੀ ਚੋਣਾਂ ਦੇ ਵਿੱਚ ਅਜਿਹੀਆਂ ਤਸਵੀਰਾਂ ਵੇਖਣ ਨੂੰ ਮਿਲਦੀਆਂ ਨੇ ਜਿੱਥੇ ਸਰਬਸਹਿਮਤੀ ਦੇ ਨਾਮ ਤੇ ਵੀ ਰਾਜਨੀਤੀ ਹੁੰਦੀ ਹੈ। ਲੇਕਿਨ ਇਸ ਪਿੰਡ ਦੇ ਵਿੱਚ ਇਹ ਮਿਸਾਲ ਕਿਵੇਂ ਕਾਇਮ ਹੈ ਪਿਛਲੇ 65 ਸਾਲ ਤੋਂ ਕਿ ਕੋਈ ਰਾਜਨੀਤੀ ਨਹੀਂ, ਕੋਈ ਰਾਜਨੀਤਿਕ ਪਾਰਟੀ ਨਹੀਂ, ਬਲਕਿ ਸਰਬਸਹਿਮਤੀ ਦੇ ਨਾਲ ਸਰਪੰਚ ਜਿਹੜਾ ਉਹ ਚੁਣਿਆ ਜਾਂਦਾ। ਪਿੰਡ ਦੇ ਲੋਕਾਂ ਦੇ ਵਿੱਚ ਚੱਲਦੇ ਆ, ਪਿੰਡ ਦੀ ਸੱਥ ਦੇ ਵਿੱਚ ਚੱਲਦੇ ਆ ਔਰ ਪਿੰਡ ਦੇ ਨਵੇਂ ਸਰਪੰਚ ਕੋਲ ਚੱਲਦੇ ਆ, ਜਿੱਥੋਂ ਸਵਾਲ ਵੀ ਕਰਾਂਗੇ ਕਿ ਕਿਸ ਤਰੀਕੇ ਨਾਲ ਇਸ ਡੈਮੋਕ੍ਰੇਸੀ ਦੇ ਪੂਰੇ ਲੋਕਤੰਤਰ ਦੇ ਵਿੱਚ ਜਿਹੜਾ ਇਹ ਸਰਬਸਹਿਮਤੀ ਦੇ ਨਾਲ ਚੱਲਣਾ, ਕਿਉਂਕਿ ਸਰਕਾਰਾਂ ਦੀ ਅਕਸਰ ਇਹ ਕੋਸ਼ਿਸ਼ ਰਹਿੰਦੀ ਹੈ ਕਿ ਸਰਬਸਹਿਮਤੀ ਜਿਹੜੀ ਆ ਉਹ ਬਣਾਈ ਜਾਵੇ। ਚੱਲਦੇ ਆ ਫਿਰ ਪਿੰਡ ਦੇ ਵਿੱਚ, ਦੇਖਦੇ ਆ ਕੀ ਮਾਹੌਲ। ਤਾਂ ਪਿੰਡ ਵਾਲਿਆਂ ਨੇ ਜਿਨ੍ਹਾਂ ਸਰਪੰਚਾਂ ਨੂੰ ਚੁਣਿਆ ਹੈਗਾ, ਉਹਨੂੰ ਸਰਪੰਚ ਕੋਲ ਪਹੁੰਚੇ ਹੈਗੇ ਆ। ਸਿਮਰਪ੍ਰੀਤ ਸਿੰਘ ਸਾਡੇ ਨਾਲ ਮੌਜੂਦ ਨੇ। ਸਿਮਰਨ ਜੀ, ਕਹਿੰਦੇ ਇਤਿਹਾਸ ਸਿਰਜ ਰਿਹਾ ਹੈ ਜੀ ਇਹ ਪਿੰਡ ਔਰ ਕਿਤੇ ਨਾ ਕਿਤੇ ਰੋਲ ਮਾਡਲ ਬਣ ਰਿਹਾ ਪੰਜਾਬ ਦੇ ਲਈ।
ਹਾਂਜੀ, ਕੋਸ਼ਿਸ਼ ਸਾਡੀ ਇਹੀ ਹੈ ਕਿ ਜਿਹੜਾ ਇੱਕ ਇਹ ਟ੍ਰੈਡੀਸ਼ਨ ਸਾਡੇ ਪਿੰਡ ਚੱਲ ਰਿਹਾ ਹੈ ਕਿ ਜਦੋਂ ਦਾ ਪੰਚਾਇਤੀ ਰਾਜ ਸਿਸਟਮ ਇੰਟਰੋਡਿਊਸ ਹੋਇਆ, ਉਦੋਂ ਦੀ ਜਿੰਨੀਆਂ ਵੀ ਪੰਚਾਇਤਾਂ ਚੁਣੀਆਂ ਗਈਆਂ ਨੇ, ਉਹ ਸਰਬਸੰਮਤੀ ਨਾਲ ਹੀ ਚੁਣੀਆਂ ਨੇ ਜੀ ਅਸੀਂ।
ਸਰਬਸਹਿਮਤੀ ਦਾ ਮਤਲਬ ਕੀ ਸਮਝ ਰਹੇ ਹੋ?
ਸਾਡੀ ਸੋਚ ਇਹ ਹੈ ਜੀ ਕਿ ਜਿਹੜਾ ਪਿੰਡ ਹੈ, ਇਹ ਸਾਡੀ ਇੱਕ ਐਕਸਟੈਂਡਡ ਫੈਮਿਲੀ ਹੈ ਤੇ ਇਸ ਐਕਸਟੈਂਡਡ ਫੈਮਿਲੀ ਦੇ ਵਿੱਚ ਅਸੀਂ ਭਾਈਚਾਰਾ ਆਪਣਾ ਆਪਸ ਦੇ ਵਿੱਚ ਬਣਾ ਕੇ ਰੱਖੀਏ ਤੇ ਉਹਦਾ ਜਿਹੜਾ ਗਰਾਸ ਰੂਟ ਲੈਵਲ ਹੈ, ਉਹ ਪੋਲਿਟਿਕਸ ਹੀ ਹੈ ਜੀ। ਤੇ ਜੇ ਅਸੀਂ ਇਹਨੂੰ ਸਰਬਸੰਮਤੀ ਨਾਲ ਬੈਠ ਕੇ ਆਪਣੇ ਜਿਹੜੇ ਜਿਹੜੇ ਨੁਮਾਇੰਦੇ ਨੇ ਉਹ ਚੁਣ ਸਕਦੇ ਹਾਂ, ਤਾਂ ਇਸ ਤੋਂ ਅੱਛਾ ਹੋਰ ਕੋਈ ਸਿਸਟਮ ਹੋ ਨਹੀਂ ਸਕਦਾ।
ਇਹ 360 ਦੇ ਕਰੀਬ ਘਰ, ਜੋ 360 ਦੇ ਕਰੀਬ ਇਹ ਵੋਟਾਂ ਨੇਗੀਆਂ, ਕਿ ਸਭ ਦੇ ਸੁਰ ਇੱਕ ਤਰੀਕੇ ਨਾਲ ਮਿਲਦੇ ਨੇ? ਕਿਉਂਕਿ ਆਪਾਂ ਪਿੰਡਾਂ ਦੇ ਵਿੱਚ ਵੇਖਦੇ ਹਾਂ ਕਿ ਕਈ ਵਾਰ ਆਪਸ ਦੇ ਵਿੱਚ ਵੀ ਖੈਰੋ ਖੈਰੀ ਵੀ ਚੱਲਦੀ ਹੈਗੀ, ਆਪਸ ਦੇ ਵਿੱਚ ਉਲਝ ਵੀ ਜਾਂਦੇ ਨੇ ਕਈ ਵਾਰ ਵੋਟਾਂ ਨੂੰ ਲੈ ਕੇ। ਅਜਿਹੀਆਂ ਤਸਵੀਰਾਂ ਪੰਜਾਬ ਦੇ ਵਿੱਚੋਂ ਸਾਹਮਣੇ ਵੀ ਆਉਂਦੀਆਂ ਨੇ ਜਦੋਂ ਗੋਲੀਆਂ ਚੱਲ ਰਹੀਆਂ ਨੇ ਕਈ ਥਾਵਾਂ ਤੇ, ਇੱਕ ਦੂਜੇ ਦੀਆਂ ਪੱਗਾਂ ਵੀ ਲਾਹ ਦਿੱਤੀਆਂ ਗਈਆਂ। 360 ਵੋਟਾਂ ਦੇ ਦਿਮਾਗ ਇੱਕੋ ਨਾਲ ਮਿਲਦੇ ਆ ਜੀ?
ਦੇਖੋ, ਹਰੇਕ ਪਰਿਵਾਰ 'ਚ ਲੜਾਈ ਝਗੜੇ ਹੁੰਦੇ ਨੇ, ਪਰ ਸਾਡੀ ਕੋਸ਼ਿਸ਼ ਇਹ ਹੈ ਵੀ ਜੋ ਵੀ ਲੜਾਈ ਝਗੜਾ ਹੋਵੇ, ਉਹ ਅਸੀਂ ਇੱਥੇ ਹੀ ਬੈਠ ਕੇ ਨਿਬੇੜ ਲਈਏ, ਬਈ ਉਹਨੂੰ ਆਪਾਂ ਜ਼ਿਆਦਾ ਜ਼ਿਆਦਾ ਨਾ ਵਧਾਈਏ। ਇਹ ਸੋਚ ਨੂੰ ਹੀ ਲੈ ਕੇ ਬਈ ਇਹ ਸਾਡਾ ਇੱਕ ਪਰਿਵਾਰ ਹੈ, ਇਹ ਸੋਚ ਨੂੰ ਹੀ ਲੈ ਕੇ ਅਸੀਂ ਅੱਗੇ ਚੱਲਦੇ ਹਾਂ। ਇਹੀ ਸਾਡੀ ਸੋਚ ਹੈ। ਹੁਣ ਦੇਖੋ, 360 ਚੋਂ 6 ਬੰਦੇ ਚੁਣਨੇ ਬਹੁਤ ਔਖੇ ਨੇ, ਪਰ ਇਹ ਇੱਕ ਟ੍ਰੈਡੀਸ਼ਨ ਹੈ ਜਿਹਦੇ ਵਿੱਚ ਸਾਡਾ ਪਿੰਡ ਵੀ ਪੂਰਾ ਸਾਥ ਦਿੰਦਾ ਤੇ ਸਾਡੀ ਵੀ ਹਰੇਕ ਬੰਦੇ ਦੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਹਰੇਕ ਦੇ ਰੈਜ਼ੋਲਿਊਸ਼ਨ ਇਕੱਠਾ ਬਣਾ ਕੇ ਫਿਰ ਉਹਨੂੰ ਚੱਲੀਏ।
ਇਹ ਕਿਵੇਂ ਜਦੋਂ 360 ਲੋਕ ਬੈਠਦੇ ਨੇਗੇ, ਇਹ ਚੁਣ ਕੇ ਜਾਂ ਪਹਿਲਾਂ, ਕਿਉਂਕਿ ਇਸ ਤੋਂ ਪਹਿਲਾਂ ਕਈ ਵਾਰ ਹੁੰਦਾ ਕਿ ਵਾਰਡ ਵੀ ਚੇਂਜ ਹੁੰਦੇ ਨੇ, ਕਈ ਵਾਰ ਮਹਿਲਾ ਵਾਰਡ ਬਣ ਗਿਆ, ਕਈ ਵਾਰ ਜਨਰਲ ਵਾਰਡ ਹੁੰਦਾ, ਕਈ ਵਾਰ ਐਸਸੀ ਵੋਟ ਹੁੰਦਾ, ਵੋਟ ਕੈਟੇਗਰੀਜ਼ ਵੀ ਦੇਖੀ ਜਾਂਦੀ ਹੈ, ਹਰ ਵਰਗ ਨੂੰ ਇੱਕ ਵਾਰ ਮੌਕਾ ਦਿੱਤਾ ਜਾਂਦਾ ਜੋ ਡੈਮੋਕ੍ਰੇਸੀ ਦੇ ਹਿਸਾਬ ਦੇ ਨਾਲ ਹੈਗਾ, ਕਿ ਉਸ ਹਿਸਾਬ ਦੇ ਨਾਲ ਇਹ ਪਿੰਡ ਚੱਲਦਾ?
ਉਸ ਹਿਸਾਬ ਨਾਲ ਹੀ ਚੱਲਦਾ ਹੈ ਜੀ, ਜੋ ਵੀ ਗਵਰਨਮੈਂਟ ਦੀਆਂ ਗਾਈਡਲਾਈਨਸ ਹੁੰਦੀਆਂ ਨੇ। ਕਦੇ ਸੀਟ ਰਿਜ਼ਰਵ ਹੋ ਜਾਂਦੀ ਹੈ, ਕਦੇ ਕੋਈ ਵਾਰਡ ਰਿਜ਼ਰਵ ਹੋ ਜਾਂਦਾ ਹੈ, ਕਦੇ ਕੋਈ ਲੇਡੀ ਸੀਟ ਆ ਜਾਂਦੀ ਹੈ, ਕਦੇ ਐਸਸੀ ਸੀਟ ਆ ਜਾਂਦੀ ਹੈ, ਪਰ ਉਸ ਹਿਸਾਬ ਨਾਲ ਹੀ ਅਸੀਂ ਗਵਰਨਮੈਂਟ ਦੇ ਜਿੰਨੇ ਜੋ ਗਾਈਡਲਾਈਨਸ ਨੇ ਉਹਨਾਂ ਨੂੰ ਫੋਲੋ ਕਰਕੇ ਹੀ ਅਸੀਂ ਆਪਣਾ ਡਿਸੀਜਨ ਲਈਦਾ ਵੀ ਕਿਹੜੇ ਬੰਦੇ ਨੂੰ ਪੰਚਾਇਤ ਕਿਹੜੇ ਦਾ ਮੈਂਬਰ ਬਣੇ, ਕੌਣ ਉਹਦਾ ਸਰਪੰਚ ਬਣੇ, ਉਸ ਹਿਸਾਬ ਨਾਲ ਹੀ ਤੋਰੀਦਾ ਜੀ।
ਕੰਮ ਪੱਖੋਂ ਤੇ ਕਦੀ ਇਹ ਪਿੰਡ ਜਿਹੜਾ ਪਿਛੜਿਆ ਤੇ ਨਹੀਂ ਰਿਹਾ? ਕਿਉਂਕਿ ਜਦੋਂ ਕਹਿੰਦੇ ਕਿ ਪਾਰਟੀ ਦੀ ਇੱਕ ਸੱਤਾ ਹੋਵੇ, ਇੱਕ ਪਾਰਟੀ ਦੀ ਸੱਤਾ ਚੱਲ ਰਹੀ ਹੋਵੇ ਤੇ ਕਿਤੇ ਨਾ ਕਿਤੇ ਕੰਮ ਪੱਖੋਂ, ਕਿਉਂਕਿ ਹਾਮੀ 'ਚ ਹਾਮੀ ਵੀ ਮਿਲਾਉਣੀ ਹੁੰਦੀ ਹੈ, ਕਈ ਥਾਵਾਂ ਤੇ ਆਪਾਂ ਇਹ ਵੀ ਕਹਿੰਦੇ ਕਿ ਸਰਪੰਚ ਤੇ ਪਾਰਟੀ ਨੇ ਆਪਣੇ ਬਣਾ ਲਏ, ਜਿਹੜੀ ਸੱਤਾ ਧਿਰ ਪਾਰਟੀ ਹੈਗੀ ਹੈ। ਇੰਨੇ ਸਮਾਂ ਇਸ ਜਿਹੜੀ ਹੈ ਤੁਸੀਂ ਇਸ ਚੋਣ ਪ੍ਰਤੀਕਿਰਿਆ ਤੋਂ ਦੂਰ ਹੈਗੇ ਹੋ, ਸਰਬਸੰਮਤੀ ਚੱਲ ਰਹੀ ਹੈਗੀ ਹੈ, ਕੀ ਵਿਕਾਸ ਇਸ ਪਿੰਡ ਦੇ ਵਿੱਚ ਉਸ ਪੱਧਰ ਦੇ ਵਿੱਚ ਹੁੰਦਾ? ਸਰਕਾਰਾਂ ਉਸ ਪੱਧਰ ਦੇ ਨਾਲ ਤੁਹਾਡੇ ਵਿਕਾਸ ਦੇ ਲਈ ਸਾਥ ਦਿੰਦੀਆਂ?
ਅਨਫੋਰਚੂਨੇਟਲੀ ਜੀ, ਜੋ ਸਾਡੇ ਪਿੰਡ ਦੀ ਇਨਕਮ ਹੈ ਉਹ ਬਹੁਤ ਘੱਟ ਹੈ। ਸਾਡੇ ਕੋਲ ਜਿਹੜੀ ਪੰਚਾਇਤੀ ਲੈਂਡ ਜਿਹੜੀ ਸ਼ਾਮਲਾਟ ਹੈ ਉਹ ਬਹੁਤ ਘੱਟ ਹੈ, ਸਿਰਫ ਤਕਰੀਬਨ 8 ਏਕੜ ਹੈ, ਸਿਰਫ ਉਹਦੀ ਇਨਕਮ ਆਉਂਦੀ ਹੈ ਸਾਨੂੰ। ਉਸ ਤੋਂ ਇਲਾਵਾ ਜੋ ਗਵਰਨਮੈਂਟ ਦੀ ਸਪੈਸ਼ਲ ਗ੍ਰਾਂਟ ਆਉਂਦੀ ਹੈ, ਪਹਿਲਾਂ 3 ਲੱਖ ਰੁਪਏ ਹੁੰਦੀ ਸੀ, ਹੁਣ ਉਹਨਾਂ ਨੇ ਉਹਨੂੰ ਐਨਹਾਂਸ ਕਰਕੇ 5 ਲੱਖ ਕਰਤਾ ਹੈ। ਸੋ ਉਹ ਗ੍ਰਾਂਟ ਆਉਂਦੀ ਹੈ ਜੀ। ਉਸ ਤੋਂ ਇਲਾਵਾ ਅਸੀਂ ਜੋ ਜੋ ਰੈਜ਼ੋਲਿਊਸ਼ਨ ਪਾਉਂਦੇ ਹਾਂ, ਉਹਦੇ 'ਚ ਅਸੀਂ ਗਵਰਨਮੈਂਟ ਦੀ ਪਾਰਟੀਸਪੇਸ਼ਨ ਮੰਗਦੇ ਹਾਂ, ਉਸ ਹਿਸਾਬ ਨਾਲ ਫਿਰ ਅੱਗੇ ਚੱਲਦਾ ਜੀ ਕੰਮ।
ਆਪਣੇ ਹਿਸਾਬ ਦੇ ਨਾਲ ਗਵਰਨਮੈਂਟ ਸੁਣਦੀ ਹੈ ਤੁਹਾਡੀ? ਮੇਰੀ ਇੱਕ ਸਰਲ ਸਵਾਲ ਹੈਗਾ।
ਨਹੀਂ, ਹਰੇਕ ਸਰਕਾਰ ਨਹੀਂ ਸੁਣਦੀ ਜੀ ਸਾਨੂੰ। ਅਸੀਂ ਤਾਂ ਇਹ ਕਹਾਂਗੇ ਕਿ ਇਸ ਪਿੰਡ ਨੂੰ ਇੱਕ ਰੋਲ ਮਾਡਲ ਦੇ ਤੌਰ ਦੇ ਉੱਤੇ ਇਹਨੂੰ ਅਡਾਪਟ ਕਰਨਾ ਚਾਹੀਦਾ ਹੈ ਅਤੇ ਸਾਨੂੰ ਕੋਈ ਸਪੈਸ਼ਲ ਗ੍ਰਾਂਟ ਦੇਣੀ ਚਾਹੀਦੀ ਹੈ।
ਅੱਛਾ, ਕਿਵੇਂ ਲੱਗਦਾ ਕਿ ਜਦੋਂ ਸਰਬਸਹਿਮਤੀ ਨਾਲ ਇਸ ਤਰੀਕੇ ਦੀ ਗੱਲਾਂ ਜਦੋਂ ਦੂਜੇ ਪਿੰਡ ਦੇ ਵਿੱਚ ਚੱਲਦੀਆਂ ਨੇਗੀਆਂ ਕਿ ਸਰਬਸਹਿਮਤੀ ਦੇ ਨਾਲ ਸਰਪੰਚ ਚੁਣ ਲਓ, ਕਈ ਵਾਰ ਕਹਿੰਦੇ ਧੱਕਾ ਵੀ ਹੋ ਜਾਂਦਾ ਹੈਗਾ ਕਿ ਸਰਬਸਹਿਮਤੀ ਨਾਲ ਇੱਕੋ ਹੀ ਬੰਦੇ ਨੂੰ ਬਾਰ-ਬਾਰ ਮੌਕਾ ਜਿਹੜਾ ਦਿੱਤਾ ਜਾਂਦਾ, ਕਿ ਪਿੰਡ ਦੇ ਵਿੱਚ ਇਹ ਮਾਹੌਲ ਤਾਂ ਨਹੀਂ ਬਣਿਆ ਕਦੀ ਕਿ ਇੱਕੋ ਹੀ ਬੰਦੇ ਨੂੰ ਬਾਰ-ਬਾਰ ਮੌਕਾ ਮਿਲਿਆ ਹੋਵੇ, ਬਾਰ-ਬਾਰ ਉਸੇ ਨੂੰ, ਜਿਹਦੀ ਕਹਿੰਦੇ ਪਹੁੰਚ ਵੱਖਰੀ, ਜਿਹਦੀ ਪਹੁੰਚ ਜ਼ਿਆਦਾ ਉਹਦੀ ਸੀਟ ਵੀ ਬਾਰ-ਬਾਰ ਜਿਹੜੀ ਉਹ ਰਿਪੀਟ ਹੁੰਦੀ ਹੈ?
ਨਹੀਂ, ਦੇਖੋ, ਲੋਕੀ ਧੱਕਾ ਇੱਕ ਵਾਰੀ ਸਹਿ ਲੈਂਦੇ ਨੇ, ਦੋ ਵਾਰੀ ਸਹਿ ਲੈਂਦੇ ਨੇ, ਪਰ ਇੰਨੀ ਵਾਰੀ ਕੋਈ ਕੋਈ ਨਹੀਂ ਕਰ ਸਕਦਾ। ਇਹ ਤਾਂ ਸਾਰੇ ਪਿੰਡ ਦਾ ਇਕੱਠੇ ਅਸੀਂ ਬੈਠ ਕੇ ਹੀ ਰੈਜ਼ੋਲਿਊਸ਼ਨ ਹੁੰਦਾ, ਹਰੇਕ ਬੰਦੇ ਦੀ ਆਵਾਜ਼ ਸੁਣ ਕੇ ਉਹਦੇ ਹਿਸਾਬ ਨਾਲ ਹੀ ਅਸੀਂ ਚੁਣੀਦਾ ਜੀ।
ਤੁਹਾਨੂੰ ਮੌਕਾ ਮਿਲਿਆ ਇਸ ਵਾਰ ਕੋਈ ਸਰਪੰਚੀ ਦਾ, ਤੁਸੀਂ ਕੀ ਵਿਜ਼ਨ ਲੈ ਕੇ ਆਏ ਹੋ ਜੀ? ਕਿਉਂਕਿ ਤੁਸੀਂ ਪੜ੍ਹੇ ਲਿਖੇ ਵੀ ਬਹੁਤ ਹੋ ਔਰ ਤੁਹਾਡਾ ਜਿਹੜਾ ਕਹਿੰਦੇ ਕਿ ਪੂਰਵਜਾਂ ਦਾ ਇਤਿਹਾਸ ਇਸ ਪਿੰਡ ਦੇ ਨਾਲ ਜੁੜਿਆ ਹੋਇਆ ਹੈਗਾ ਔਰ ਤੁਸੀਂ ਜਿਹੜਾ ਕੰਮ ਕਰਨ ਦੇ ਵਿੱਚ, ਮਿਹਨਤ ਕਰਨ ਦੇ ਵਿੱਚ ਕਿਤੇ ਪਿੱਛੇ ਵੀ ਨਹੀਂ ਹਟਦੇ ਤੇ ਖਾਸ ਤੌਰ ਤੇ ਕਿਸੇ ਦੀ ਹੈਲਪ ਕਰਨ ਦੇ ਵਿੱਚ, ਕਿਉਂਕਿ ਡਫ ਐਂਡ ਡੈਮ ਸਕੂਲ ਹੋ ਗਿਆ ਜਾਂ ਪਿੰਡ ਦੇ ਵਿੱਚ ਕਾਫੀ ਲੋਕਾਂ ਨੂੰ ਤੁਸੀਂ ਜ਼ਮੀਨਾਂ ਦਿੱਤੀਆਂ ਹੋਈਆਂ ਨੇ। ਇਹ ਪਿੰਡ ਦੇ ਲੋਕਾਂ ਨੇ ਮੈਨੂੰ ਦੱਸਿਆ ਹੈਗਾ, ਤੁਸੀਂ ਨਹੀਂ ਮੈਨੂੰ ਦੱਸਿਆ, ਲੇਕਿਨ ਪਿੰਡ ਦੇ ਲੋਕ ਜੋ ਦੱਸ ਰਹੇ ਸੀਗੇ ਕਿ ਤੁਸੀਂ ਜ਼ਮੀਨਾਂ ਵੀ ਕਈਆਂ ਲੋਕਾਂ ਨੂੰ ਰਹਿਣ ਦੇ ਲਈ ਦਿੱਤੀਆਂ ਹੋਈਆਂ ਨੇ ਕਿ ਵਾਹੋ ਖਾਓ ਲੇਕਿਨ ਵੇਚ ਨਹੀਂ ਸਕਦੇ।
ਹਾਂਜੀ, ਇਹ ਪਿੰਡ ਦੀ ਖਾਸੀਅਤ ਇਹੀ ਹੈ ਜੀ ਵੀ ਸਾਡੇ ਐਂਸੈਸਟਰਸ ਨੇ ਆ ਕੇ ਇੱਥੇ ਵਸਾਇਆ ਸੀਗਾ, ਉਸ ਹਿਸਾਬ ਨਾਲ ਹੀ ਅਸੀਂ ਕਹਿੰਦੇ ਹਾਂ ਵੀ ਉਹਨਾਂ ਦੀ ਵੀ ਬਲੈਸਿੰਗਸ ਨੇ, ਬਾਬਾ ਜੀ ਦੀ ਬਲੈਸਿੰਗਸ ਨੇ, ਵਾਹਿਗੁਰੂ ਜੀ ਦੀ ਬਲੈਸਿੰਗਸ ਨੇ, ਵੀ ਅਸੀਂ ਇਹਨੂੰ ਐਜ਼ ਅ ਐਕਸਟੈਂਡਡ ਫੈਮਿਲੀ ਲੈ ਕੇ ਚੱਲਦੇ ਹਾਂ ਜੀ। ਅਤੇ ਉਹੀ ਮੇਨ ਰੀਜ਼ਨ ਹੈ ਜਿਹੜਾ ਕਿ ਅਸੀਂ ਇਹ ਟ੍ਰੈਡੀਸ਼ਨ ਨੂੰ ਅੱਜ ਤੱਕ ਕੰਟੀਨਿਊ ਕੀਤਾ ਅਤੇ ਅੱਗੇ ਵੀ ਕਰਾਂਗੇ।
ਵਿਜ਼ਨ ਕੀ ਦੇਖ ਰਹੇ ਹੋ ਉਸ ਪਿੰਡ ਨੂੰ ਲੈ ਕੇ?
ਵਿਜ਼ਨ ਤਾਂ ਓਵਰਆਲ ਡਿਵੈਲਪਮੈਂਟ ਹੈਗੀ ਹੈ ਜੀ। ਜਿਵੇਂ ਮੈਂ ਕਿਹਾ, ਇੱਕ ਪਾਸੇ ਸਾਡੇ ਘੱਗਰ ਹੈ, ਦੂਜੇ ਪਾਸੇ ਮੀਰਾਪੁਰ ਚੋ ਹੈ। ਹਰ ਵਾਰੀ ਜਦੋਂ ਵੀ ਬਰਸਾਤੀ ਪਾਣੀ ਆਉਂਦਾ ਹੈ ਸਾਡੇ, ਚਲੋ ਇਹ ਸਿਰਫ ਇਸ ਪਿੰਡ ਦੀ ਗੱਲ ਨਹੀਂ ਹੈ, ਸਾਰੇ ਇਲਾਕੇ ਦੇ ਵਿੱਚ ਹੀ ਬਹੁਤ ਤਬਾਹੀ ਹੁੰਦੀ ਹੈ। ਇੱਕ ਤਾਂ ਗਵਰਨਮੈਂਟ ਨੂੰ ਅਸੀਂ ਇਹ ਰਿਕੁਐਸਟ ਕਰਾਂਗੇ ਵੀ ਇਹਦਾ ਕੋਈ ਨਾ ਕੋਈ ਪਰਮਾਨੈਂਟ ਸੋਲਿਊਸ਼ਨ ਸਾਨੂੰ ਦੇਣ, ਤਾਂ ਕਿ ਹਰ ਸਾਲ ਇਹ ਨੁਕਸਾਨ ਸਾਨੂੰ ਨਾ ਝੇਲਣਾ ਪਵੇ। ਇਸ ਤੋਂ ਇਲਾਵਾ ਪਿੰਡ ਦੇ ਜਿਹੜੇ ਇਸ਼ੂਜ਼ ਨੇ, drinking water is a major issue. ਇੱਕ ਅਸੀਂ ਉਹਦਾ ਕੋਈ ਨਾ ਕੋਈ ਡਿਮਾਂਡ ਹੈ ਸਾਡੀ ਹੈਗੀ ਹੈ ਪਿੰਡ ਵਾਲਿਆਂ ਦੀ। ਛੱਪੜ ਹੈਗਾ ਹੈ ਜੀ, ਛੱਪੜ ਦੀ ਸਫਾਈ ਹੋ ਗਈ, ਚਾਰ ਦੀਵਾਰੀ ਹੋ ਗਈ, ਪ੍ਰੋਪਰ ਡਰੇਨੇਜ ਹੋ ਜਾਵੇ, ਇਹੀ ਨੇ ਜੀ ਜਿਹੜੀਆਂ ਬੇਸਿਕ ਇਸ਼ੂਜ਼ ਨੇ।
ਤੁਹਾਨੂੰ ਲੱਗਦਾ ਕਿ ਪੰਜਾਬ ਦੇ ਸਾਰੇ ਪਿੰਡਾਂ ਨੂੰ ਇਸ ਤਰੀਕੇ ਦੀ ਸਹਿਮਤੀ ਬਿਠਾਉਣੀ ਚਾਹੀਦੀ ਹੈ? ਕਿਉਂਕਿ ਹੁਣ ਤੇ ਕਹਿੰਦੇ ਕਲੋਨੀਆਂ ਕੱਟ ਗਈਆਂ, ਕਲੋਨੀਆਂ ਦੇ ਵਿੱਚ ਲੋਕ ਰਹਿੰਦੇ ਨੇ, ਆਪਸ 'ਚ ਇੱਕ ਦੂਜੇ ਨੂੰ ਪੜੋਸੀ ਵੀ ਨਹੀਂ ਜਾਣਦਾ ਹੈਗਾ। ਲੇਕਿਨ ਪਿੰਡ ਦੇ ਵਿੱਚ ਕਹਾਵਤ ਹੁੰਦੀ ਸੀ ਪੁਰਾਣੇ ਓਲਡ ਸਮੇਂ ਦੇ ਵਿੱਚ ਜਾਂ ਪੁਰਾਣੇ ਸਮੇਂ ਦੇ ਵਿੱਚ, ਕਹਿੰਦੇ ਸੀ ਕਿ ਜੇਕਰ ਕਿਸੇ ਨੂੰ ਲੋੜ ਹੈਗੀ ਹੈ, ਪਿੰਡ ਦਾ ਦਰਵਾਜ਼ਾ ਵੀ ਖੜਕਾ ਦਿਓ ਤੇ ਸਾਰੇ ਪਿੰਡ ਵਾਲੇ ਬਾਹਰ ਆ ਜਾਂਦੇ ਨੇ ਔਰ ਉਸ ਬੰਦੇ ਦੀ ਹੈਲਪ ਕਰਦੇ ਨੇ, ਭਾਵੇਂ ਰੋਟੀ ਪਾਣੀ ਖਵਾਉਣਾ ਹੋਵੇ ਜਾਂ ਕਿਸੇ ਤਰੀਕੇ ਦੀ ਮਦਦ ਹੋਵੇ। ਇਹ ਮਾਹੌਲ ਲੱਗਦਾ ਹੈ ਕਿ ਦੁਬਾਰਾ ਪੰਜਾਬ ਦੇ ਪਿੰਡਾਂ ਦੇ ਵਿੱਚ ਆ ਸਕਦਾ ਹੈ ਜੇਕਰ ਸਰਬਸਹਿਮਤੀ ਚੱਲੇ ਤੇ?
ਜਿਹੜਾ ਮੇਨ ਜੋ ਇੱਥੋਂ ਰੌਲਾ ਸ਼ੁਰੂ ਹੁੰਦਾ ਹੈ ਜੀ, ਉਹ ਪੋਲੀਟੀਕਲ ਡਿਫਰੈਂਸਿਸ ਕਰਕੇ ਹੀ ਸ਼ੁਰੂ ਹੁੰਦਾ ਪਿੰਡਾਂ ਦੇ ਵਿੱਚ। ਜਿੱਦਾਂ ਜਿੱਦਾਂ ਲੋਕੀ ਆਪਣੇ ਆਪਣੇ ਪੇਪਰ ਭਰਦੇ ਨੇ, ਫਿਰ ਉਸ ਹਿਸਾਬ ਨਾਲ ਉਹ ਆਪਣੀ ਕੈਂਪੇਨਿੰਗ ਕਰਦੇ ਨੇ। ਇਹਦੇ ਕਰਕੇ ਹੀ ਆਪਸ ਦੇ ਵਿੱਚ ਜਿਹੜਾ ਤਕਰਾਰ ਹੈ ਉਹ ਜ਼ਿਆਦਾ ਵੱਧਦੀ ਹੈ। ਸੋ ਇਹ ਰੋਲ ਮਾਡਲ ਤਾਂ ਹੈ ਹੀ ਹੈ ਜੀ, ਐਂਡ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਜਿਹੜੇ ਬਾਕੀ ਪਿੰਡ ਨੇ ਇਸ ਏਰੀਆ ਦੇ, ਸਾਡੇ ਨਾਲ ਦਾ ਪਿੰਡ ਹੈਗਾ ਮਹਿਮੂਦਪੁਰ, ਇਸ ਵਾਰੀ ਉੱਥੇ ਵੀ ਸਰਬਸੰਮਤੀ ਹੋਈ ਹੈ। ਸੋ ਇਹੀ ਕੋਸ਼ਿਸ਼ ਹੈ ਵੀ ਜਿਹੜੇ ਬਾਕੀ ਪਿੰਡ ਨੇ ਉਹ ਵੀ ਸਾਡਾ ਇਹ ਰੋਲ ਮਾਡਲ ਫੋਲੋ ਕਰਨ ਤੇ ਇਹਨੂੰ ਐਂ ਹੀ ਅੱਗੇ ਤੋਰਨ।
ਤੇ ਬਾਪੂ ਜੀ, ਕਿਵੇਂ ਵੇਖਦੇ ਹੋ ਜੀ, ਪਿੰਡ ਦੇ ਵਿੱਚ ਜਦੋਂ ਸਰਬਸਹਿਮਤੀ ਨਾਲ ਸਰਪੰਚ ਬਣਦਾ, ਸ਼ਾਂਤੀ ਰਹਿੰਦੀ ਜੇ ਪਿੰਡ ਦੇ ਵਿੱਚ?
ਦੇਖੋ, ਸਭ ਤੋਂ ਵੱਡੀ ਗੱਲ ਇਹ ਆ ਵੀ ਜੇ ਰੇਲ ਦਾ ਇੰਜਣ ਸਹੀ ਆ ਨਾ, ਤਾਂ ਉਹਨੇ ਡੱਬੇ ਆਪੇ ਖਿੱਚ ਲੈਣੇ ਆ।
ਰੇਲ ਦੇ ਇੰਜਨ ਚੁਣਨ ਵੇਲੇ ਕੋਈ ਸਭ ਦੀ ਸਹਿਮਤੀ ਇਕੱਠੀ ਬੈਠਦੀ ਹੈਗੀ?
ਨਹੀਂ, ਦੇਖੋ, ਮੈਂ ਉਸੇ ਗੱਲ 'ਤੇ ਆ ਰਿਹਾ।
ਕਿਉਂਕਿ ਸਰਪੰਚ ਸਾਹਿਬ ਨੇ ਆਪਣੀ ਗੱਲ ਦੱਸਣੀ ਹੈ। ਹਾਂ।
ਇਸ ਪਰਿਵਾਰ ਨਾਲ ਪਿੰਡ ਅਟੈਚਮੈਂਟ ਆ।
ਹੂੰ
ਇੱਥੇ ਕੋਈ ਜਾਤ ਬਰਾਦਰੀ ਦਾ ਸਵਾਲ ਨਹੀਂ ਹੈਗਾ, ਸਭ ਨੂੰ ਨਾਲ ਲੈ ਕੇ ਚੱਲਦੇ ਨੇ।
ਹੂੰ ਹੂੰ
ਇਹ ਨਹੀਂ ਹੈਗਾ ਵੀ ਬਾਰ-ਬਾਰ ਅਸੀਂ ਬਣੀ ਜਾਣਾ, ਨਹੀਂ।
ਹੂੰ
ਐਤਕੀ ਇਹ ਸਰਪੰਚੀ ਲੈਂਦੇ ਨਹੀਂ ਸੀ।
ਹੂੰ
ਪਿੰਡ ਨੇ ਮਤਲਬ ਧੱਕੇ ਨਾਲ ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ ਹੋਵੇ, ਕੰਮ ਕਰਦਾ ਹੋਵੇ, ਉਸੇ ਨੂੰ ਬਣਾ ਸਕਦੇ ਆ।
ਇਹ ਪਹਿਲੀ ਵਾਰੀ ਮੈਂ ਸੁਣਿਆ ਕਹਿੰਦਾ ਧੱਕੇ ਨਾਲ ਕੁਰਸੀ ਦਿੱਤੀ ਹੈ, ਨਹੀਂ ਧੱਕੇ ਨਾਲ ਲਿੱਤੀ ਜਾਂਦੀ ਹੈਗੀ, ਇਹ ਦਿੱਤੀ ਪਹਿਲੀ ਵਾਰੀ।
ਹਾਂ ਹਾਂ, ਦੇਖੋ, ਮੈਂ ਉਸੇ ਗੱਲ 'ਤੇ ਆ ਰਿਹਾ ਫਿਰ ਵੀ ਕੁਰਸੀ ਚਾਹੁੰਦੇ ਨਹੀਂ ਸੀ,
ਹਾਂ।
ਕੁਰਸੀ ਦਿੱਤੀ ਗਈ।
ਹੂੰ
ਸਾਨੂੰ ਮਾਣ ਆ ਬਹੁਤ ਇਸ ਪਰਿਵਾਰ 'ਤੇ।
ਹੂੰ
ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਸੰਨ 47 ਤੋਂ ਲੈ ਕੇ ਮਤਲਬ ਇਹਨਾਂ ਨੇ ਪਿੰਡ ਨੂੰ ਵਸਾਇਆ।
ਹੂੰ
ਬਹੁਤ ਵੱਡੀ ਮਾਣ ਵਾਲੀ ਗੱਲ ਆ।
ਹੂੰ
ਚਾਹੇ ਛੋਟਾ ਗਰੀਬ ਆ, ਚਾਹੇ ਅਮੀਰ, ਤਾਂ ਚਲੋ ਹੁਣ ਅੱਜ ਕੱਲ੍ਹ ਹੈ ਹੀ ਨਹੀਂ ਕੋਈ।
ਹੂੰ
ਅਮੀਰ ਕਿਉਂ ਨਹੀਂ ਹੈਗਾ? ਸਾਡੇ ਪਾਲਿਸੀਆਂ ਗੌਰਮੈਂਟਾਂ ਦੀਆਂ ਜਿਹੜੀਆਂ ਨੇ ਬੜੀਆਂ ਗਲਤ ਨੇ। ਨੌਕਰੀਆਂ ਨਹੀਂ ਹੈਗੀਆਂ, ਨੌਕਰੀਆਂ ਬੜੀਆਂ ਘੱਟ ਨੇ, ਮਿਲਦੀਆਂ ਨਹੀਂ, ਪੈਸੇ ਤੋਂ ਬਿਨਾਂ ਨੌਕਰੀ ਨਹੀਂ ਮਿਲਦੀ। ਫਿਰ ਬਾਹਰ ਦਾ ਰੁਝਾਨ ਹੋ ਗਿਆ, ਕਿਸੇ ਨੇ ਕਿੱਲਾ ਵੇਚਿਆ, ਕਿਸੇ ਨੇ 2 ਕਿੱਲੇ ਵੇਚੇ, ਬਾਹਰ ਚਲੇ ਗਏ।
ਹੂੰ।
ਬਾਹਰ ਵਾਲੇ ਬਾਹਰ ਤੰਗ ਆ, ਇੱਥੇ ਵਾਲੇ ਇੱਥੇ ਤੰਗ ਆ।
ਹੁਣ ਬਾਪੂ ਜੀ, ਤੁਹਾਡਾ ਜਿਹੜਾ ਤਜਰਬਾ ਬਹੁਤ ਰਿਹਾ, ਤਜਰਬਾ ਲੱਗਦਾ ਕਿ ਤੁਹਾਨੂੰ ਹੁਣ ਉਹ ਮਾਹੌਲ ਪਿੰਡਾਂ ਦੇ ਵਿੱਚ ਰਿਹਾ? ਕਿਉਂਕਿ ਉਸ ਟਾਈਮ ਕਹਿੰਦੇ ਸੀ ਅਖਾੜੇ ਲੱਗਦੇ ਸੀਗੇ, ਉਸ ਟਾਈਮ ਕੁਸ਼ਤੀਆਂ ਹੁੰਦੀਆਂ ਸੀਗੀਆਂ, ਖੇਡਾਂ ਹੁੰਦੀਆਂ ਸੀ ਰੇਤਾਂ ਦੇ ਨਾਲ, ਜਿਹੜੇ ਮਿੱਟੀ ਦੇ ਵਿੱਚ ਖੇਡਾਂ ਹੁੰਦੀਆਂ ਸੀਗੀਆਂ, ਉਹ ਖੇਡਾਂ ਵਾਪਸ ਆਉਣਗੀਆਂ ਪੰਜਾਬ ਦੇ ਵਿੱਚ, ਲੱਗਦਾ ਤੁਹਾਨੂੰ?
ਦੇਖੋ, ਜੇ ਚਾਹੀਏ, ਅੱਜ ਕੱਲ੍ਹ ਬੱਚੇ ਆ, ਬੱਚਾ ਇੱਕ ਬੰਨੇ ਤਾਂ ਮੋਬਾਇਲ ਦੇਖਦਾ ਹੁੰਦਾ, ਦੂਸਰੇ ਬੰਨੇ ਖਾਣਾ ਖਾਂਦਾ ਹੁੰਦਾ, ਉਹਨੂੰ ਖਾਣਾ ਕਿੱਥੇ ਲੱਗੇਗਾ ਉਹ?
ਹੂੰ
ਇਹ ਜਦੋਂ ਦਾ ਸਿਸਟਮ ਬਦਲਿਆ ਨਾ ਮੋਬਾਈਲਾਂ ਵਾਲਾ ਜਾਂ ਹੋਰ, ਇਹ ਬਹੁਤ ਹੀ ਇੱਕ ਬੰਨੇ ਫਾਇਦਾ ਵੀ ਆ ਅਤੇ ਇਹਦਾ ਨੁਕਸਾਨ ਵੀ ਆ। ਜਿਹੜਾ ਪੁਰਾਣਾ ਸਿਸਟਮ ਆ, ਪੁਰਾਣਾ ਕਲਚਰ ਆ, ਉਹ ਅਸੀਂ ਅੱਜ ਵੀ ਸਾਡੇ ਪਿੰਡ ਵਿੱਚ ਹੈਗਾ। ਅਸੀਂ ਇਕੱਠੇ ਬੈਠਦੇ ਹਾਂ, ਹਰ ਇੱਕ ਦੀ ਸਲਾਹ ਲੈਂਦੇ ਹਾਂ, ਸਾਰੇ ਰਲ ਕੇ ਚੱਲਦੇ ਹਾਂ, ਕੋਈ ਦੁਸ਼ਮਣੀ ਨਹੀਂ ਕਿਸੇ ਨਾਲ। ਅੱਜ ਤਾਈਂ ਥਾਣੇ ਤੱਕ ਨਹੀਂ ਕਿਸੇ ਨੂੰ ਜਾਣ ਦਿੱਤਾ। ਇੱਥੇ ਹੀ ਪਿੰਡ ਦੇ ਵਿੱਚ ਸਾਡੇ ਸਿਮਰਨ ਪ੍ਰੀਤ ਜੀ ਆਉਂਦੇ ਨੇ, ਇਹਨਾਂ ਨੂੰ ਬੁਲਾ ਲਈਦਾ ਜੇ ਸਾਡੇ ਤੋਂ ਪਾਣੀ ਟੱਪ ਜਾਂਦਾ, ਫਿਰ ਬੈਠ ਕੇ ਵਿੱਚ ਇੱਥੇ ਅਸੀਂ ਸਮਝੌਤਾ ਜਿਹੜਾ ਕਰਕੇ ਉਹਨੂੰ ਬਿਲਕੁਲ ਕਿਸੇ ਨਾਲ ਪੱਖਪਾਤ ਨਹੀਂ ਹੁੰਦੀ।
ਉਹ ਪਿੰਡਾਂ ਦੇ ਸਮਝੌਤੇ ਵਾਪਸ ਆਉਣਗੇ ਉੱਥੇ ਸੱਥ ਤੱਕ, ਸਰਪੰਚੀ ਤੱਕ? ਕਿਉਂਕਿ ਹੁਣ ਥਾਣਿਆਂ ਤੱਕ ਜ਼ਿਆਦਾ ਪਹੁੰਚ ਕੀਤੀ ਜਾਂਦੀ ਹੈਗੀ। ਜਿਹੜਾ ਮਸਲਾ ਹੋ ਗਿਆ, ਗੁਲਾਮਾ ਫੜ ਲਿਆ, ਚਲੋ ਥਾਣੇ। ਪਹਿਲਾਂ ਹੁੰਦਾ ਸੀ ਸਰਪੰਚੀ ਕੋਲ, ਸਰਪੰਚ ਕੋਲ ਜਾਓ, ਸਰਪੰਚ ਪੂਰੇ ਪਿੰਡ ਦਾ ਫੈਸਲਾ ਲਊਗਾ। ਲੱਗਦਾ ਕਿ ਉਹ ਮਾਹੌਲ ਬਣੂਗਾ ਹੁਣ?
ਮੇਰੇ ਖਿਆਲ 'ਚ ਤਾਂ ਬਣਨਾ ਚਾਹੀਦਾ, ਜੇ ਬਣਾਈਏ ਤਾਂ ਬਣਨਾ ਚਾਹੀਦਾ। ਆ ਸਾਡੇ ਪਿੰਡ ਦੇ ਨਾਲ ਹੀ ਮਹਿਮੂਦਪੁਰ ਸਰਪੰਚ ਸਾਹਿਬ ਬੈਠੇ, ਸਾਬਕਾ ਸਰਪੰਚ, ਉਹਨਾਂ ਦੇ ਪਿੰਡ ਵਿੱਚ ਸਾਡੇ ਵੱਲ ਦੇਖ ਕੇ ਐਤਕੀ ਉਹਨਾਂ ਨੇ ਸੰਮਤੀ ਕਰੀ ਆ ਅਤੇ ਬਹੁਤ ਅੱਛੀ ਗੱਲ ਆ, ਬੜੀ ਸੋਚ ਵਧੀਆ।
ਪਿੰਡ ਦੇ ਵਿੱਚ ਕੀ ਹੋਣਾ ਚਾਹੀਦਾ, ਕੀ ਵਿਕਾਸ, ਕੀ ਮੰਨਦੇ ਹੋ ਤੁਸੀਂ ਪਿੰਡ ਦਾ ਕੀ ਵਿਕਾਸ ਹੋਣਾ ਚਾਹੀਦਾ?
ਵਿਕਾਸ ਸਾਰਾ ਹੀ ਹੋਣਾ ਚਾਹੀਦਾ, ਬਹੁਤ ਕੰਮ ਹੈ ਜੀ। ਪਾਣੀ ਦੀ ਮਾਰ ਹੈ, ਉਹ ਤੁਹਾਨੂੰ ਦੱਸ ਹੀ ਦਿੱਤਾ ਇਹਨਾਂ ਨੇ, ਅਤੇ ਹੋਰ ਵੀ ਕੰਮ ਹੈ ਜਿਹੜੇ ਪਾਣੀ ਦੀ ਟੈਂਕੀ ਬਿਨਾਂ ਵੀ ਬਹੁਤ ਔਖਾ, ਤੀਜੇ ਪਿੰਡ ਤੋਂ ਪਾਣੀ ਆਉਂਦਾ। ਪਾਈਪ ਲਾਈਨਾਂ ਬਹੁਤ ਪੁਰਾਣੀਆਂ ਪਈਆਂ ਹੋਈਆਂ, ਟਾਈਮ ਸਿਰ ਪਾਣੀ ਆਉਂਦਾ ਨਹੀਂ ਹੈਗਾ। ਅਤੇ ਇੱਕ ਰੋਡ ਹੈ ਜਿਹੜੀ ਹਰਿਆਣੇ ਦੀ ਵੀ ਅੱਗੇ ਚੌੜੀ ਬਣੀ ਹੋਈ ਹੈ, ਸਾਡਾ ਇਹ 2 ਕਿਲੋਮੀਟਰ ਦਾ ਟੁਕੜਾ ਤੰਗ ਹੈ ਬਹੁਤ, ਬਹੁਤ ਪ੍ਰੋਬਲਮ ਆਉਂਦੀ ਹੈ ਸਵਾਰੀ ਨੂੰ ਉਰੇ, ਕਈ ਐਕਸੀਡੈਂਟ ਵੀ ਹੋ ਲਏ, ਉਹਦੇ ਕਰਕੇ ਵੀ ਇਹ ਸਾਰੇ ਹੋਣੇ ਚਾਹੀਦੇ ਆ ਜੀ।
ਬੱਚਿਆਂ ਦੇ ਪੜ੍ਹਾਈ ਲਿਖਾਈ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਕਹਿੰਦੇ ਕਿ
ਪੜ੍ਹਾਈ ਲਿਖਾਈ ਦਾ ਦੇਖੋ ਜੀ, ਸਕੂਲ ਵੀ ਵੈਸੇ ਉਰੇ ਵੀ ਚਾਹੀਦਾ। ਉਰੇ ਕਿਸੇ ਟਾਈਮ 3 ਬੱਸਾਂ ਚੱਲਦੀਆਂ ਸੀ ਪ੍ਰਾਈਵੇਟ, ਘੰਟੇ ਘੰਟੇ ਬਾਅਦ ਸਰਵਿਸ ਸੀ। ਫਿਰ ਜਿਹੜੀਆਂ ਸਰਕਾਰਾਂ ਦੀਆਂ ਪਾਲਿਸੀਆਂ ਗਲਤ ਹੈ ਜੀ, ਕਦੇ ਆਧਾਰ ਕਾਰਡ ਲਾਗੂ ਕਰਤਾ, ਕਦੇ ਬੱਸ ਸਟੈਂਡ ਚੱਕ ਕੇ ਕਰਤਾ, ਉਹ ਸੋਚਿਆ ਨਹੀਂ ਹੈਗਾ।
ਆਧਾਰ ਕਾਰਡ ਨਾਲ ਨਹੀਂ ਹੋਇਆ, ਕਿਉਂਕਿ ਆਧਾਰ ਕਾਰਡ ਤੇ ਤਾਂ ਫ੍ਰੀ ਦਿੱਤੀ ਸੀਗੀ ਕਿ ਫ੍ਰੀ।
ਨਹੀਂ, ਪ੍ਰਾਈਵੇਟ ਨਾਲ ਨਹੀਂ ਨਾ ਲਿੰਕ, ਸਰਕਾਰੀ ਨਾਲ ਕਰ ਲਿਆ। ਉਹ ਸਰਕਾਰੀ ਵਾਲਿਆਂ ਨੂੰ ਜਨਾਨੀਆਂ ਗਾਲਾਂ ਕੱਢਦੀਆਂ, ਸੀਟ ਦੇ ਮੈਨੂੰ ਜਿੱਥੋਂ ਮਰਜ਼ੀ ਦੇ, ਉਹਦੇ ਕਰਕੇ ਪ੍ਰਾਈਵੇਟ ਬੱਸਾਂ ਖੜਾਉਣੀਆਂ ਪੈ ਗਈਆਂ, ਖੜ੍ਹ ਗਈਆਂ।
ਸਰਕਾਰੀ ਬੱਸਾਂ ਪਿੰਡਾਂ ਦੇ ਵਿੱਚ ਆਉਂਦੀ ਨਹੀਂ, ਕਿਉਂਕਿ ਛੋਟੀ ਮਿਨੀ ਬੱਸ ਜਿਹੜੀ ਸ਼ੁਰੂਆਤ।
ਇੱਕ ਆਉਂਦੀ ਹੈ ਜੀ ਆਪਣੇ, ਇੱਕੋ ਟਾਈਮ ਹੈ। ਮਿੰਨੀ ਬੱਸਾਂ ਚੱਲ ਰਹੀਆਂ, ਉਹ ਨਹੀਂ ਆਉਂਦੀ ਜੀ ਇੱਥੇ। ਪ੍ਰਾਈਵੇਟ ਹੀ ਢੋ ਸਕਦੇ ਆ ਸਵਾਰੀ, ਸਰਕਾਰੀ ਵਾਲੇ ਕੋਈ ਸਰਕਾਰ ਆ ਜੇ ਉਹ ਘਰਾਂ ਚੋਂ ਕੱਢ ਕੇ ਸਵਾਰੀ ਨੂੰ ਲਿਜਾ ਹੀ ਨਹੀਂ ਸਕਦੀ। ਉਹਨਾਂ ਦਾ ਕੁਛ ਹੋਰ, ਉਹ ਤਾਂ ਲੌਂਗ ਰੂਟ ਵਾਲੀਆਂ ਬੱਸਾਂ ਜੀ। ਸਰਵਿਸ ਜਿਹੜੀ ਪ੍ਰਾਈਵੇਟ ਹੈ ਉਹਦਾ ਰਾਹ 'ਚ ਵੀ ਸਵਾਰੀ ਮਿਲ ਗਈ, ਹੱਥ ਮਾਰਤਾ, ਉੱਥੋਂ ਵੀ ਚੱਕ ਲੈਣੀ ਆ ਉਹਨਾਂ ਨੇ। ਮਤਲਬ ਕਿ ਜੇ ਸਰਕਾਰਾਂ ਜਿਹੜੀਆਂ ਜੀ ਪ੍ਰਾਈਵੇਟ, ਪੰਜਾਬੀ ਜੇ ਕੋਈ ਤਰੱਕੀ ਕਰਦਾ, ਆਪਣਾ ਬਿਜ਼ਨਸ ਕਰਦਾ, ਉਸ ਨੂੰ ਰੋਕਣ ਕੰਨੀ ਧਿਆਨ ਹੈ ਇਹ ਸਰਕਾਰਾਂ ਦਾ।
ਮੰਨਦੇ ਹੋ ਕਿ ਸਰਕਾਰੀ ਬੱਸ ਆ ਜਾਵੇ ਪਿੰਡ ਦੇ ਵਿੱਚ?
ਆਵੇ, 3 ਟਾਈਮ ਲਾਵੇ, 4 ਟਾਈਮ ਆਉਣ। ਹੁਣ ਉਹ ਇਹ ਬੰਦ, ਪ੍ਰਾਈਵੇਟ ਬੰਦ ਹੋਈਆਂ, ਸਰਕਾਰੀ ਬੱਸ 4 ਟਾਈਮ ਆਉਣੀ ਚਾਹੀਦੀ ਆ ਜੀ।
ਤੁਹਾਡੀ ਫੌਜ ਦੇ ਵਿੱਚ ਵੀ ਇਹ ਸਿਖਾਉਂਦੇ ਨੇ ਕਿ ਡਿਸਪਲਿਨ ਬਹੁਤ ਜ਼ਰੂਰੀ ਹੈਗਾ।
ਲੱਗਦਾ ਹੈ ਕਿ ਸਰਪੰਚੀਆਂ ਦੇ ਵਿੱਚ ਵੀ ਡਿਸਪਲਿਨ ਹੋਣਾ ਬਹੁਤ ਜ਼ਰੂਰੀ ਹੈਗਾ, ਕਿਉਂਕਿ ਜਦੋਂ ਪਾਰਟੀਆਂ ਇਹਦੇ ਵਿੱਚ ਦਖਲਅੰਦਾਜ਼ੀ ਕਰਦੀਆਂ ਨੇ, ਫਿਰ ਗੁੱਟਬਾਜ਼ੀਆਂ ਸਾਹਮਣੇ ਆਉਂਦੀਆਂ ਨੇ ਕਿ ਇਹ ਫਲਾਣੀ ਪਾਰਟੀ ਦਾ ਸਰਪੰਚ ਤੇ ਫਲਾਣੀ ਪਾਰਟੀ ਦਾ ਸਰਪੰਚ। ਇਹ ਡਿਸਪਲਿਨ ਸਰਪੰਚੀ ਚੋਣਾਂ ਦੇ ਵਿੱਚ ਵੀ ਜ਼ਰੂਰੀ ਹੈ ਕਿ ਜੋ ਪੰਜਾਬ ਦੀ ਆਪਸੀ ਭਾਈਚਾਰੀ ਸਾਂਝ ਹੈਗੀ, ਹਰ ਇੱਕ ਪਿੰਡ ਦੇ ਵਿੱਚ ਹੁੰਦੀ ਹੈ। ਇਹ ਨਹੀਂ ਕਿ ਆਪਣੇ ਪੰਜਾਬ ਦੇ ਸੂਬੇ ਦੇ ਵਿੱਚ ਹੈ, ਲੇਕਿਨ ਬਾਹਰ ਵੀ ਸੂਬਿਆਂ ਦੇ ਵਿੱਚ ਇਹ ਸਰਪੰਚੀ ਕਹਿੰਦੇ ਕਿ ਆਪਸ ਦੇ ਵਿੱਚ ਭਾਈਚਾਰਾ ਹੁੰਦਾ, ਇਹ ਕਾਇਮ ਰਹੇਗਾ ਜਦੋਂ ਇਸ ਦੇ ਵਿੱਚ ਸਰਬਸਹਿਮਤੀਆਂ ਬਣਨਗੀਆਂ ਤੇ।
ਦੇਖੋ, ਜਿਹੜਾ ਸਰਬਸੰਮਤੀ ਦਾ ਕੰਮ ਹੈ, ਇਹ ਤਾਂ ਹੀ ਸਕਸੈਸਫੁਲ ਹੈ ਜੇ ਤੁਹਾਡਾ ਭਾਈਚਾਰਾ ਤੇ ਜਿਹੜੇ ਬਾਕੀ ਦੇ ਪਿੰਡ ਨੂੰ ਤੁਸੀਂ ਆਪਣੇ ਸਾਥ ਨਾਲ ਲੈ ਕੇ ਚੱਲਦੇ ਹੋ। ਔਰ ਇਹ ਇੱਕ ਬਹੁਤ ਵੱਡੀ ਤਾਰੀਫ ਵਾਲੀ ਗੱਲ ਹੈ ਕਿ ਪਿੰਡ ਦੇ ਜਿੰਨੇ ਵੀ ਸਰਪੰਚ ਬਣੇ ਨੇ ਹੁਣ ਤੱਕ ਜਾਂ ਪੰਚ ਬਣੇ ਨੇ, ਉਹ ਸਾਰੇ ਇਹ ਨਹੀਂ ਕਿ ਆਪਣੀ ਮਨਮਰਜ਼ੀ ਦੇ ਉੱਤੇ ਚੱਲਦੇ ਨੇ, ਉਹ ਪੂਰੀ ਸਰਬਸੰਮਤੀ ਦੇ ਨਾਲ ਜਿਹੜਾ ਫੈਸਲਾ ਉਹ ਕਰਦੇ ਨੇ ਔਰ ਤਾਂ ਹੀ ਇਹ ਜਿਹੜੀ ਰੀਤ ਹੈ ਇਹ ਸਾਡੀ ਚੱਲੀ ਆ ਰਹੀ ਹੈ ਔਰ ਬੜੀ ਕਾਮਯਾਬ ਹੈ।
ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ, ਕਿਉਂਕਿ ਤੁਹਾਡੇ ਪੁੱਤਰ ਨੂੰ ਇਸ ਵਾਰ ਚਾਂਸ ਮਿਲਿਆ ਹੈਗਾ ਇਸ ਪਿੰਡ ਦੇ ਵਿੱਚ ਸੇਵਾ ਕਰਨ ਦਾ, ਪਰ ਉਹ ਇਸ ਤੁਹਾਡੇ ਪਿੰਡ ਦੇ ਨੂੰ ਵਸਾਉਣ ਦੇ ਵਿੱਚ ਸੀਗੇ, ਹੁਣ ਪੁੱਤਰ ਉਸ ਨੂੰ ਅੱਗੇ ਚਲਾਉਣ ਦੇ ਵਿੱਚ ਹੈ ਕਿ ਕਿਵੇਂ ਇਸ ਪਿੰਡ ਦਾ ਵਿਕਾਸ ਕੀਤਾ ਜਾਵੇ। ਕੀ ਆਸਾਂ ਤੇ ਉਮੀਦਾਂ ਆਪਣੇ ਪੁੱਤਰ ਕੋਲੋਂ ਹੈਗੀਆਂ ਨੇ ਇਸ ਪਿੰਡ ਨੂੰ ਲੈ ਕੇ?
ਦੇਖੋ, ਅੱਜ ਕੱਲ੍ਹ ਦੇ ਬੱਚੇ ਸਾਡੇ ਨਾਲੋਂ ਕਿਤੇ ਹੀ ਅੱਗੇ ਐਡਵਾਂਸ ਨੇ। ਇਹਨਾਂ ਦੀ ਜਿਹੜੀ ਸੋਚ ਹੈ ਉਹ ਸਾਡੇ ਨਾਲੋਂ ਬਹੁਤ ਅੱਗੇ ਔਰ ਬਹੁਤ ਬਹੁਤ ਦੂਰ ਤੱਕ ਪਹੁੰਚੀ ਪਹੁੰਚੀ ਹੋਈ ਹੈ। ਸਾਡੇ ਜ਼ਮਾਨੇ 'ਚ ਸਾਨੂੰ ਇੰਨਾ ਅਵੇਅਰਨੈਸ ਹੀ ਨਹੀਂ ਸੀ ਹੁੰਦੀ ਔਰ ਅਸੀਂ ਜ਼ਿਆਦਾ ਦੂਰ ਦੀ ਸੋਚ ਨਹੀਂ ਸੀ ਸਕਦੇ, ਪਰ ਅੱਜ ਕੱਲ੍ਹ ਦੇ ਬੱਚੇ ਬਹੁਤ ਦੂਰ ਤੱਕ ਸੋਚਦੇ ਨੇ ਔਰ ਉਹਦੇ ਕੌਨਸੀਕੁਐਂਸਿਸ ਕੀ ਹੋਣੇ ਹੈ ਉਹ ਸੋਚਦੇ ਨੇ। ਤਾਂ ਇਸ ਕਰਕੇ ਮੇਰਾ ਖਿਆਲ ਇਹ ਜਿਹੜੇ ਸਿਮਰਪ੍ਰੀਤ ਸਿੰਘ ਜੀ ਬਣੇ ਨੇ ਸਰਪੰਚ, ਕਿ ਇਹਦੇ ਲਈ ਪਿੰਡ ਦਾ ਬਹੁਤ ਵੱਡਾ ਸੁਧਾਰ ਹੋਣ ਵਾਲਾ ਹੈ।
ਤੁਸੀਂ ਕੀ ਸਮਝਦੇ ਹੋ ਜੀ, ਪਿੰਡ ਦਾ ਕਿਹੜਾ ਮਸਲਾ ਹੈਗਾ, ਕਿਹੜੇ ਮਸਲੇ ਜਿਹੜੇ ਉਹ ਹੱਲ ਹੋਣੇ ਚਾਹੀਦੇ ਨੇ, ਕੀ ਵਿਕਾਸ ਹੋਣਾ ਚਾਹੀਦਾ ਪਿੰਡ ਦੇ ਵਿੱਚ, ਸੋਚ ਕੀ ਹੋਣੀ ਚਾਹੀਦੀ?
ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਪਿੰਡ ਮਹਿਮੂਦਪੁਰਾ, ਸਤਵੰਤ ਸਿੰਘ ਸਾਬਕਾ ਸਰਪੰਚ ਹੈ ਜੀ ਮੈਂ ਮਹਿਮੂਦਪੁਰ ਤੋਂ। ਅੱਛਾ, ਅਸੀਂ ਵੀ ਇਹਨਾਂ ਦੀ ਮਿਸਾਲ ਦੇ ਤੌਰ 'ਤੇ ਉਲਟਪੁਰਾਂ ਨੂੰ ਦੇਖ ਦੇਖ ਕੇ ਵੀ ਜਿਵੇਂ ਕਹਿੰਦੇ ਖਰਬੂਜਾ ਵੀ ਦੇਖ ਕੇ ਖਰਬੂਜੇ ਨੂੰ ਰੰਗ ਫੜਦਾ, ਸਾਡੇ ਪਿੰਡ ਵੀ ਸਹਿਮਤੀ ਹੋਈ ਹੈ, ਲੇਡੀਜ਼ ਬਣਾਈ ਹੈ ਜੀ ਸਤਵਿੰਦਰ ਕੌਰ ਬੇਟੀ ਨੂੰਹ ਰਾਣੀ ਹੈ ਪਿੰਡ ਦੀ ਸਰਪੰਚ। ਅਤੇ ਬਾਕੀ ਇਹ ਹੈ ਜੀ ਵੀ ਉਲਟਪੁਰ ਪਿੰਡ ਦੀ ਤਾਂ ਮਿਸਾਲ ਇਹ ਹੈ ਜੀ, ਇਹ ਤਾਂ ਪੂਰੇ ਪੰਜਾਬ ਵਾਸਤੇ ਹੀ ਮਿਸਾਲ ਆ, ਕਿਉਂ ਜਿੱਥੇ ਅੱਜ ਤੱਕ ਇਲੈਕਸ਼ਨ ਨਾ ਹੋਈ ਹੋਵੇ, ਇੱਕ ਇਹਨਾਂ ਦਾ ਪਰਿਵਾਰਕ ਤੌਰ 'ਤੇ ਪੜ੍ਹਾਈ ਲਿਖਾਈਆਂ ਦੇ ਨਾਲ ਅਤੇ ਇਹ ਤਾਂ ਸਾਡੇ ਇਲਾਕੇ ਨੂੰ, ਇਹ ਤਾਂ ਸਾਡੇ ਇਲਾਕੇ ਦੀ ਸਰਪੰਚ ਆ ਦਰਅਸਲ, ਇਕੱਲੇ ਉਲਟਪੁਰ ਦੇ ਨਹੀਂ ਹੈਗੇ।
ਕਦੀ ਪਾਰਟੀਆਂ ਦਾ ਜ਼ੋਰ ਨਹੀਂ ਲੱਗਿਆ ਜੀ ਕਿ ਚੋਣ ਕਰਾਓ, ਸਾਡਾ ਬੰਦਾ ਵਾੜੋ ਵਿੱਚ?
ਸਾਡੀ ਪਾਰਟੀਆਂ ਦੀ ਸੁਣ ਲਓ ਜੀ, ਸਾਡੇ ਪਿੰਡ ਦਾ ਔਰ ਉਲਟਪੁਰ ਦਾ ਪੋਲਿੰਗ ਬੂਥ ਇੱਕ ਆ। ਅਸੀਂ ਇੱਕ ਮੰਜੇ ਦੇ ਉੱਪਰ ਬੈਠ ਕੇ ਵੋਟਾਂ ਜਿਹੜਾ ਮਰਜ਼ੀ ਕਿਸੇ ਨੂੰ ਪਾਇਓ, ਅਸੀਂ ਕਿਸੇ ਦਾ ਬੈਨਰ ਨਹੀਂ ਲਾਉਂਦੇ ਹੁੰਦੇ ਜੀ। ਬੈਠੇ ਆ ਸਾਰੀ ਭਾਈਚਾਰਕ ਸਾਂਝ, ਖਾਣਾ ਪੀਣਾ ਸਾਰਾ ਇਕੱਠਾ ਹੋਏਗਾ, ਸਭ ਬੈਠਾਂਗੇ। ਵੋਟ ਆ ਜਿਹਦੀ ਮਰਜ਼ੀ ਆ ਕਿਤੇ ਪਾਇਓ, ਕਿਸੇ ਨੂੰ ਕੋਈ ਰੋਕ ਟੋਕ ਨਹੀਂ ਹੈ।
ਅੱਛਾ, ਸਾਂਝ ਲੱਗਦੀ ਕਿ ਉਹ ਸਾਂਝ ਬਣੀ ਰਹਿਣੀ ਚਾਹੀਦੀ? ਕਿਉਂਕਿ ਜੇਕਰ 300 360 ਲੋਕ ਹੀ ਨੇਗੇ ਇੰਨੇ ਵੱਡੇ ਪਿੰਡ ਦੇ ਵਿੱਚ, ਜੇ 360 ਲੋਕ ਨੇ।
ਬਣੀ ਹੈਗੀ ਆ ਜੀ। 360 ਉਹਨਾਂ 360 ਤੇ 350 ਸਾਡੇ ਪਿੰਡ ਦੀ ਪੋਲਿੰਗ ਬੂਥ ਇੱਕ ਆ ਜੀ ਸਾਡਾ। ਦੋ ਉੱਥੇ ਬੈਠਾਂਗੇ, ਐਂ ਬੈਠਾਂਗੇ ਸਾਰਾ ਦਿਨ।
ਆਪਣੇ ਆ ਰਹੇ ਆ, ਵੋਟ ਪਾ ਕੇ ਚਲੇ ਗਏ, ਕੋਈ ਕਿਸੇ ਦਾ ਐਸਾ ਨਹੀਂ ਹੈ ਵੀ ਤੂੰ ਯਾਰ ਖਿੱਚ ਕੇ ਤੇਰੀ ਵੋਟ ਪਾਉਣੀ ਆ, ਤੈਨੂੰ ਫਲਾਣਾ, ਇਹ ਨਹੀਂ, ਇਹੀ ਸਾਂਝ ਆ ਜੀ। ਦੂਜੀ ਗੱਲ ਆ ਜੀ, ਹੁਣ ਜਿਹੜੀ ਸਹਿਮਤੀ ਆ ਸਾਡੇ ਹੁਣ ਸਭ ਤੋਂ ਜਿਹੜੀ ਇਲਾਕੇ ਦੀ ਡਿਮਾਂਡ ਆ, ਇੱਕ ਤਾਂ ਜੀ ਸਾਡਾ ਨਾ ਪਾਣੀ ਆ, ਜਿੱਥੇ ਅੱਜ ਆਪਾਂ ਹੁਣ ਬੈਠੇ ਹਾਂ ਉਰੇ ਪਿਛਲੇ ਜਦੋਂ ਬਾੜ ਆਈ ਆ ਇੱਥੇ 4-4 ਫੁੱਟ ਪਾਣੀ ਤਾਂ ਇੱਥੇ ਵੀ ਜੀ, ਇੱਧਰੋਂ ਘੱਗਰ ਦਾ ਇੱਧਰ ਮੀਰਾਂਪੁਰ ਉਹ ਹੋ ਗਿਆ ਜੀ, ਫਿਰ ਘੱਗਰ ਜਦ ਬਾਛੜਦਾ ਜੀ ਇੱਧਰ ਬਾਛੜ ਕੇ ਪਾਣੀ ਇੱਧਰ ਡਿੱਗਦਾ, ਇੱਥੋਂ ਹੁਣ ਨਾ ਅਗਲੇ ਪਾਸੇ ਹਰਿਆਣੇ ਦਾ ਬਾਰਡਰ ਲੱਗ ਗਿਆ ਜੀ ਨਾਲ ਹੀ ਥੋੜ੍ਹਾ ਜਿਹਾ ਮੀਰਾਂਪੁਰ, ਉਹ ਉੱਥੇ ਨਾ ਹਰਿਆਣੇ ਵਾਲਿਆਂ ਨੇ ਸੜਕ ਚੱਕਤੀ ਉੱਚੀ, ਉੱਥੇ ਪੁਲ ਹੋ ਗਿਆ ਛੋਟਾ ਜੀ। ਇਹ ਘੱਗਰ ਦਾ ਓਵਰਫਲੋ ਪਾਣੀ ਅਤੇ ਮੀਰਾਂਪੁਰ ਚੋਏ ਦਾ ਸਾਰੇ ਉਹ ਪੁਲ ਦੇ ਥੱਲੇ ਕ੍ਰੋਸ ਨਹੀਂ ਕਰਦਾ ਪਾਣੀ, ਫਿਰ ਇਹ ਡਾਫ ਲੱਗ ਕੇ ਪਿੱਛਾ ਪਾਣੀ ਮੁੜਦਾ। ਫਿਰ ਸਾਡੇ ਉਰੇ 4000 ਏਕੜ ਉਰੇ ਦਾ ਰਕਬਾ ਜੀਰੀ ਦਾ, ਕਣਕ ਜੀਰੀ ਮਰ ਜਾਂਦੀ ਆ ਜਦੋਂ ਬਾੜ ਆਉਂਦੀ ਆ। ਫਿਰ ਅਸੀਂ ਜੀ ਜਦੋਂ ਸਰਕਾਰਾਂ ਨੂੰ ਆਈ ਵਾਰੀ ਰੌਲਾ ਪਾਇਆ, ਕਿਸੇ ਨੇ ਸੁਣੀ ਨਹੀਂ ਸੀ। ਫਿਰ ਹੁਣ ਪਿੱਛੇ ਬੇਨਤੀ ਖਾਲਸਾ ਏਡ ਵਾਲਿਆਂ ਨੂੰ ਕਰੀ, ਉਹਨਾਂ ਨੇ ਨਵੀਂ ਮਸ਼ੀਨ ਭੋਗ ਲੈਣ ਭੇਜੀ ਸਾਡੇ ਜੀ ਘੱਗਰ ਦੇ ਨੇੜੇ ਨੇੜੇ, ਕੁਛ ਬੰਨ ਮਾਰਤਾ, ਫਿਰ ਸਮਾਂ ਘੱਟ ਤਾਂ ਕੁਛ ਰਹਿ ਵੀ ਗਿਆ ਜੀ। ਪਰ ਚਲੋ ਇਸ ਵਾਰ ਬਰਸਾਤ ਵੀ ਨਹੀਂ ਆਈ, ਫਸਲਾਂ ਬਹੁਤ ਸੋਹਣੀ ਖੜੀਆਂ ਜੀ, ਸ਼ੁਕਰ ਆ।
ਇਹ ਤਕਲੀਫਾਂ ਕਿਉਂ ਆਉਂਦੀਆਂ ਨੇਗੀਆਂ? ਕਿਉਂਕਿ ਕਈ ਵਾਰ ਪਿੰਡਾਂ ਦੇ ਵਿੱਚ ਮੈਂ ਵੀ ਜਾਂਦਾ ਤਾਂ ਇਹ ਕਹਿੰਦੇ ਨੇ ਕਿ ਜਿਹੜਾ ਸੂਬੇ ਦਾ ਅਖੀਰਲਾ ਪਿੰਡ ਹੋਵੇ ਨਾ, ਉਹਦੇ ਵਿੱਚ ਇਹ ਦਿੱਕਤਾਂ ਆਉਂਦੀਆਂ ਆਉਂਦੀਆਂ ਨੇ ਕਿ ਉਹਦੀ ਗੱਲ ਬਹੁਤ ਲੇਟ ਸੁਣੀ ਜਾਂਦੀ ਹੈਗੀ ਹੈ, ਉਹਦੀ ਗੱਲ ਸੁਣੀ ਜਾਂਦੀ।
ਅਸੀਂ ਜੇ ਹੁਣ ਸੈਫਨ ਬਾਰੇ ਗੱਲ ਕਰਦੇ ਹਾਂ, ਪੁਲ ਬਾਰੇ ਜੀ, ਉਹ ਸਾਡੀ ਸਰਕਾਰ ਕਹਿੰਦੀ ਹੈ ਜੀ ਉਹ ਹਰਿਆਣੇ ਦਾ ਹਰਿਆਣੇ ਵਾਲੇ ਦੇਖਣਗੇ, ਹਰਿਆਣੇ ਵਾਲੇ ਕਹਿੰਦੇ ਨੇ ਵੀ ਅਸੀਂ ਉਹ ਜੇ ਇਹ ਤੋੜਤਾ ਤਾਂ ਸਾਡਾ ਨੁਕਸਾਨ ਹੋ ਜਾਏਗਾ, ਅਸੀਂ ਤਾਂ ਫਸ ਗਏ ਨਾ ਜੀ ਵਿੱਚ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਦੋਨੇ ਮਤਲਬ ਡੀਸੀ ਸਾਹਿਬਾਂ ਪਟਿਆਲੇ ਦਾ ਔਰ ਕੈਥਲ ਦਾ ਇਕੱਠੇ ਹੋ ਕੇ ਕੋਈ ਸਾਡਾ ਹੱਲ ਤਾਂ ਟੋਲੋ ਨਾ, ਕੋਈ ਹੱਲ ਤਾਂ ਹੋਣਾ ਚਾਹੀਦਾ। ਉਹ ਸਾਡੀ ਸੁਣਾਈ ਵਿੱਚੇ ਪਈ ਆ। ਦੂਜੀ ਸਾਡੇ ਹੁਣ ਸਭ ਤੋਂ ਬੜੀ ਘਾਟ ਆ ਸਕੂਲ ਦੀ। ਸਾਡੇ ਉਰੇ ਹਾਈ ਸਕੂਲ ਨਹੀਂ ਹੈਗਾ ਜੀ, ਜਾਂ ਭੁੰਦਰੇੜੀ ਆ ਜਾਂ ਘੜਾਮ ਆ। ਹੁਣ ਸਾਡੇ ਬੱਚਿਆਂ ਨੂੰ ਪੜ੍ਹਾਈ ਲਿਖਾਈ ਬਾਰੇ, ਕੁੜੀਆਂ ਨੂੰ ਖਾਸ ਕਰ ਜਾਣਾ ਆਉਣਾ, ਹੁਣ ਜਿਵੇਂ ਇਹਨਾਂ ਨੇ ਦੱਸਿਆ ਕਰਮ ਸਿੰਘ ਨੇ, ਬੱਸਾਂ ਬੰਦ ਹੋ ਗਈ ਪ੍ਰਾਈਵੇਟ ਬੱਸਾਂ ਦੀ, ਹੁਣ ਸਰਕਾਰੀ ਆ ਇੱਕ ਟਾਈਮ ਸਵੇਰੇ ਸ਼ਾਮ ਆ ਜੀ, ਔਰ 4 ਟਾਈਮ ਸਰਕਾਰੀ ਬੱਸ ਦੇ ਚਾਹੀਦੇ ਆ ਸਾਨੂੰ, ਜਿਹਦੇ ਬੱਚੇ ਪੜ੍ਹਦੇ ਜਾਂ ਕੁੜੀਆਂ ਆਈਲੈਟਸ ਕਰਨ ਜਾਂਦੀਆਂ ਸ਼ਹਿਰ 'ਚ। ਬੱਚਾ ਹੁਣ ਸਾਰਾ ਜੇ ਕਿਸੇ ਨੇ ਮਤਲਬ ਟਿਊਸ਼ਨ ਲੈਣੀ ਆ ਉਰੇ ਲਵੇ ਨੇੜੇ ਤਾਂ ਨਹੀਂ, ਪਟਿਆਲੇ ਜਾਣਾ ਪੈਣਾ, ਸਾਧਨ ਕੋਈ ਹੈ ਨਹੀਂ ਜੀ। ਅਤੇ ਉਹ ਹੋ ਜੇ ਸਾਡਾ ਇੱਕ ਸਾਡੇ ਕੋਲ ਸਿਆਮਲਾਟ ਜ਼ਮੀਨ ਹੈਗੀ ਤੀ ਸਾਡੇ ਪਿੰਡ ਮਹਿਮੂਦਪੁਰ, ਅਸੀਂ ਦੇ ਦਿੱਤੇ ਜੀ 3.5 ਏਕੜ ਸਟੇਡੀਅਮ ਬਾਰੇ। ਹੁਣ ਸਾਨੂੰ 20 ਕੁ ਲੱਖ ਰੁਪਈਆ ਸਟੇਡੀਅਮ ਦਾ ਪਾ ਵੀ ਦਿਆ ਸਰਕਾਰ ਨੇ, ਅਤੇ ਉਹ ਵੀ ਸਾਡਾ ਹੁਣ ਇਲਾਕੇ ਦਾ ਕੰਮ ਆ ਜੀ, ਉਹ ਵੀ ਜੇ ਮਹਾਰਾਜ ਕਰੇ ਸਾਡਾ ਸਿਰੇ ਲੱਗੇ। ਇਹ ਚੀਜ਼ਾਂ ਬਹੁਤ ਇਲਾਕੇ 'ਚ ਜ਼ਰੂਰੀ ਆ ਜੀ, ਸਕੂਲ, ਬੱਸ, ਸਟੇਡੀਅਮ, ਇਹ ਤਾਂ ਸਾਂਝਾ ਕੰਮ ਆ।
ਸਿਹਤ ਦੀ ਗੱਲ ਨਹੀਂ ਕੀਤੀ ਤੁਸੀਂ, ਸਿਹਤ ਪੱਖੋਂ ਪੱਕਾ ਹੈ?
ਅਤੇ ਸਿਹਤ ਪੱਖੋਂ ਸਾਡੇ ਜੀ ਭੁੰਨੜੀ ਡਿਸਪੈਂਸਰੀ ਹੈਗੀ ਆ, ਘੜਾਮ ਵੀ ਹੈਗੀ ਆ ਜੀ, ਅਤੇ ਬਾਕੀ ਚਲੋ ਛੋਟਾ ਮੋਟਾ ਰਜਿੰਦਰਾ ਹਸਪਤਾਲ ਹੈਗਾ, ਉੱਥੇ ਸਿਹਤ ਪੱਖੋਂ ਠੀਕ ਹੈ ਜੀ ਕੰਮ ਸਾਰਾ ਕੁਛ ਆ। ਬਸ ਸਿਰਫ ਬੱਚਿਆਂ ਦੀ ਪੜ੍ਹਾਈ, ਹੁਣ ਬੱਚੇ ਨਸ਼ੇ ਦੇ ਵਿੱਚ, ਜਦੋਂ ਕੋਈ ਸਟੇਡੀਅਮ ਬੱਚਿਆਂ ਨੂੰ ਖੇਲਣ ਵਾਸਤੇ ਪਲੇਟਫਾਰਮ ਨਹੀਂ ਹੈ, ਫਿਰ ਉਹਨਾਂ ਦਾ ਹੋਰ ਪਾਸੇ ਖਿਆਲ ਜਾਂਦਾ। ਉਹ ਵੀ ਬਹੁਤ ਬੜੀ ਚੀਜ਼ ਆ ਜੀ, ਉਹ ਬਣੇ ਸਾਡਾ।
ਤੇ ਬਾਕੀ ਇਹ ਸਾਡੇ ਇਲਾਕੇ ਦੇ ਏਡਾ ਬੀਬਾ ਪਰਿਵਾਰ, ਏਡਾ ਵਧੀਆ ਪਰਿਵਾਰ, ਮੈਂ ਕਹਿੰਦਾ ਵੀ ਪਟਿਆਲੇ ਜ਼ਿਲ੍ਹੇ 'ਚ ਨਹੀਂ ਹੈ ਜੀ। ਇਹ ਅਸੀਂ ਚੀਜ਼ ਦੀ
ਮੌਕਾ ਦਿੱਤਾ, ਹੁਣ ਵੇਖਦੇ ਹਾਂ। ਸਿਮਰਨ ਜੀ, ਇੱਕ ਨਾ ਬੜੀ ਵੱਡੀ ਗੱਲ ਕਹੀ ਇਹਨਾਂ ਨੇ, ਕਹਿੰਦੇ ਬੱਚਿਆਂ ਨੂੰ ਆਈਲੈਟਸ ਕਹਿੰਦੇ ਪੰਜਾਬ ਨੂੰ ਪਹਿਲਾਂ ਹੀ ਖਾ ਗਿਆ ਜੀ, ਏਜੰਟਾਂ ਨੂੰ ਤਾਂ ਕਹਿੰਦੇ ਦਤਾਰ ਗਿਆ, ਲੇਕਿਨ ਪੰਜਾਬ ਨੂੰ ਕਿਤੇ ਨਾ ਕਿਤੇ ਖੁੰਝੇ ਲਾ ਗਿਆ ਹੈਗਾ। ਕਿਸ ਤਰੀਕੇ ਨਾਲ ਵੇਖ ਰਹੇ ਹੋ, ਇਹ ਕਿਉਂ ਹੁੰਦਾ ਜੀ? ਤੁਸੀਂ ਐਜੂਕੇਟਿਡ ਵੀ ਹੋ।
ਜੋ ਮੇਰੀ ਪਰਸਨਲ ਚੋਇਸ ਹੈ, ਜੋ ਪਰਸਨਲ ਜੋ ਮੇਰਾ ਓਪੀਨੀਅਨ ਹੈ, ਉਹ ਇਹੀ ਹੈ ਜੀ ਕਿ ਜਿਹੜਾ ਪੰਜਾਬ ਦਾ ਫਿਊਚਰ ਹੈ ਉਹ ਤਾਂ ਹੁਣ ਸਾਰੇ ਹੀ ਬਾਹਰ ਜਾ ਰਿਹਾ ਹੈ। ਹੁਣ ਜੇ ਤੁਸੀਂ ਜਾ ਕੇ ਪਿੰਡ ਸਾਡਾ ਘੁੰਮੋਗੇ, ਤੁਸੀਂ ਕੋਈ ਯੰਗਸਟਰ ਨਹੀਂ ਇੱਥੇ ਦੇਖ ਸਕੋਗੇ। ਸਾਰੇ ਜਾਂ ਤਾਂ ਗਏ ਹੋਏ ਨੇ ਹੁਣ ਆਈਐਲਟਸ ਕਰਨ, ਜਾਂ ਜਿਹੜੇ ਬਾਕੀ ਨੇ ਉਹ ਆਲਰੇਡੀ ਬਾਹਰ ਕੈਨੇਡਾ ਵਗੈਰਾ ਪਹੁੰਚ ਚੁੱਕੇ ਨੇ ਜੀ। ਹੁਣ ਸਿਰਫ ਬਜ਼ੁਰਗ ਹੀ ਨੇ। ਬਜ਼ੁਰਗਾਂ ਦਾ ਹੁਣ ਅੱਗੇ ਜੋ ਫਿਊਚਰ ਹੈ ਉਹ ਬਹੁਤ ਬਲੀਕ ਹੈ। ਇਹਦੇ ਕਰਕੇ ਹੀ ਜਿਹੜਾ ਪੰਜਾਬ ਦਾ ਫਿਊਚਰ ਹੈ ਉਹ ਵੀ ਕਾਫੀ ਖਰਾਬ।
ਇਹ ਕਿਵੇਂ ਬਦਲੀ ਜਾ ਸਕਦੀ ਹੈ ਤਸਵੀਰ? ਕਿਉਂਕਿ ਤੁਸੀਂ ਹੁਣ ਸਰਪੰਚ ਹੋ, ਕਿਉਂਕਿ ਛੋਟੇ ਲੈਵਲ ਤੋਂ ਹੀ ਉੱਪਰ ਇਹ ਚੀਜ਼ਾਂ ਜਾਂਦੀਆਂ ਨੇਗੀਆਂ। ਜਦੋਂ ਅਸੀਂ ਆਪਣੇ ਘਰ ਦੇ ਵਿੱਚ ਪਹਿਲਾਂ ਸੁਧਾਰ ਕਰਾਂਗੇ, ਉਸ ਤੋਂ ਬਾਅਦ ਇਹ ਗੱਲ ਅੱਗੇ ਜਾਵੇਗੀ। ਇਸ ਨੂੰ ਲੈ ਕੇ ਕੀ ਵਿਜ਼ਨ ਬਣਾਇਆ ਜੀ? ਕਿਉਂਕਿ ਇਹ ਗਲੀਆਂ, ਸੜਕਾਂ, ਪਾਣੀ, ਇਹ ਹਰ ਵਾਰ ਮੁੱਦਾ ਰਿਹਾ ਜੀ। ਹਰ ਚੋਣਾਂ ਦੇ ਵਿੱਚ ਇਹੀ ਕਿਹਾ ਜਾਂਦਾ, ਹਰ ਕੋਈ ਲੀਡਰ ਆਉਂਦਾ ਇਹ ਕਹਿੰਦਾ ਕਿ ਮੈਂ ਗਲੀਆਂ ਬਣਾ ਦੂੰਗਾ, ਸੜਕਾਂ ਬਣਾ ਦੂੰਗਾ, ਲੇਕਿਨ ਇਸ ਚੀਜ਼ ਦੇ ਲਈ ਕੀ ਸੋਚਿਆ ਜੀ ਜੋ ਸਾਡੀ ਪਨੀਰੀ ਖਤਮ ਹੋ ਰਹੀ ਹੈ?
ਇਹਦਾ ਮੇਨ ਰੀਜ਼ਨ ਇੱਕ ਤਾਂ ਲੈਕ ਆਫ ਇਨਫਰਾਸਟ੍ਰਕਚਰ ਹੈ ਜੀ, ਕਿ ਜਿਹੜਾ ਹੁਣ ਜਿਹੜਾ ਯੰਗਸਟਰ ਹੈ ਉਹ ਕੰਫਰਟੇਬਲ ਨਹੀਂ ਫੀਲ ਕਰਦਾ ਵੀ ਇੱਥੇ ਕੋਈ ਇਨਫਰਾਸਟ੍ਰਕਚਰ ਨਹੀਂ ਹੈ। ਲੈਕ ਆਫ ਜੌਬਸ ਹੈ ਜੀ, ਗਵਰਨਮੈਂਟ ਨੂੰ ਹੋਰ ਜੌਬਸ ਕੱਢਣੀਆਂ ਚਾਹੀਦੀਆਂ ਨੇ, ਹੋਰ ਜੌਬਸ ਦੇਣੀਆਂ ਚਾਹੀਦੀਆਂ ਨੇ, ਭਰਤੀ ਕਰਨੀ ਚਾਹੀਦੀ ਹੈ। ਸੋ ਇਹੀ ਸਾਰੇ ਕਿਊਮੂਲੇਟਿਵ ਰੀਜ਼ਨਸ ਨੇ ਜਿਹਦੇ ਕਰਕੇ ਹੋ ਰਿਹਾ।
ਤੁਹਾਨੂੰ ਲੱਗਦਾ ਕਿ ਤੁਹਾਡਾ ਪਿੰਡ ਇਸ ਕਰਕੇ ਵੀ ਪਿੱਛੇ ਰਹਿ ਜਾਂਦਾ ਕਿਉਂਕਿ ਬਾਰਡਰ ਇਲਾਕੇ ਦੇ ਵਿੱਚ ਆਉਂਦਾ, ਉਸ ਪਾਸੇ ਹਰਿਆਣਾ ਤੇ ਇਸ ਪਾਸੇ ਪੰਜਾਬ? ਕਈ ਵਾਰ ਇਹ ਕਹਿੰਦੇ ਅਫਸਰਸ਼ਾਹੀ ਤੇ ਇੱਕ ਦੂਜੇ ਨੂੰ ਵੀ ਘੁਮਾਉਣ ਤੇ ਲੱਗੀ ਹੁੰਦੀ ਹੈ ਕਿ ਇਹ ਤੇ ਫਲਾਣੇ ਸਟੇਟ ਦਾ ਮਾਮਲਾ ਹੈ ਜੀ, ਇਹ ਫਲਾਣੇ ਸਟੇਟ ਦਾ ਮਾਮਲਾ ਹੈ।
ਇਹਦੇ ਦੋ ਰੀਜ਼ਨ ਨੇ ਜੀ। ਇੱਕ ਤਾਂ ਇਹੀ ਹੈ ਕਿ ਸਾਡਾ ਇਹ ਕਹਿ ਸਕਦੇ ਹਾਂ ਵੀ ਬੈਕਵਰਡ ਏਰੀਆ ਹੈ, ਬੀਇੰਗ ਦਾ ਲਾਸਟ ਵਿਲੇਜ ਪੰਜਾਬ ਦੇ ਵਿੱਚ। ਇੱਥੇ ਗਵਰਨਮੈਂਟ ਦੀ ਜਿਹੜੀ ਇਨਵੋਲਵਮੈਂਟ ਹੈ, ਗਵਰਨਮੈਂਟ ਦੀ ਜਿਹੜਾ ਉਹਨਾਂ ਨੇ ਧਿਆਨ ਦੇਣਾ ਉਹ ਘੱਟ ਹੈ। ਇਹਦਾ ਦੂਜਾ ਰੀਜ਼ਨ ਮੈਂ ਕਹਿ ਸਕਦਾ ਜੀ ਕਿ ਪੋਲੀਟਿਕਸ ਵੀ ਹੈ, ਕਿਉਂਕਿ ਪੋਲੀਟਿਕਸ ਹੀ ਲੋਕਾਂ ਨੂੰ ਡਿਵਾਈਡ ਕਰਦਾ ਤੇ ਉੱਥੇ ਹੀ ਪੋਲੀਟੀਸ਼ੀਅਨ ਦਾ ਫਾਇਦਾ ਹੁੰਦਾ। ਸੋ ਇਹ ਵੀ ਰੀਜ਼ਨ ਹੈ ਵੀ ਚਲੋ ਇਹਨਾਂ ਨੇ ਤਾਂ ਆਪਣੀ ਸਰਬਸੰਮਤੀ ਕਰ ਲਈ ਹੈ, ਇਹ ਤਾਂ ਬੈਠ ਗਏ ਨੇ ਵੀ ਠੀਕ ਹੈ, ਇਹਨਾਂ ਦਾ ਤਾਂ ਚੱਲ ਰਿਹਾ ਕੰਮ। ਸੋ ਇਹ ਵੀ ਇੱਕ ਰੀਜ਼ਨ ਹੈਗਾ ਜੀ।
ਇਹ ਜਵਾਬ ਦਿੱਤਾ ਜਾ ਸਕਦਾ ਉਹਨਾਂ ਲੀਡਰਾਂ ਨੂੰ ਜਿਹੜੇ ਲੀਡਰ ਇਸ ਤਰੀਕੇ ਦੀ ਪੋਲਿਟਿਕਸ ਕਰਦੇ ਨੇਗੇ ਕਿ ਸਰਬਸਹਿਮਤੀ ਦੇ ਨਾਲ ਜੇ ਪਿੰਡ ਦੇ ਪਿੰਡ ਇਕੱਠੇ ਹੋ ਜਾਣ ਤੇ ਵੱਡੇ ਵੱਡੇ ਲੀਡਰ ਨੂੰ ਵੀ ਫੇਲ ਕਰ ਸਕਦੇ ਨੇ ਉਹ?
ਦੇਖੋ, ਇਹੀ ਹੋਇਆ ਸੀ ਜੀ ਜਦੋਂ ਕਿਸਾਨ ਅੰਦੋਲਨ ਹੋਇਆ ਸੀਗਾ, ਜਦੋਂ ਜਾ ਕੇ ਸਿੰਘੂ ਬਾਰਡਰ 'ਤੇ ਇਕੱਠ ਹੋਇਆ ਸੀਗਾ, ਉਹ ਇਹੀ ਸੀ, ਉਹ ਇੱਕ ਭਾਈਚਾਰਾ ਹੀ ਸੀਗਾ ਜਿਹੜਾ ਉੱਥੇ ਜਾ ਕੇ ਬੈਠਿਆ ਸੀ, ਜਿਹਨੇ ਇੰਨੀ ਦੇਰ ਬੈਠਿਆ ਰਿਹਾ, ਜਿਹਨੇ ਸਰਕਾਰਾਂ ਵੀ ਝੁਕਾਤੀਆਂ। ਸੋ ਇਹੀ ਹੈ ਜੀ, ਜੇ ਆਪਸ ਦੇ ਵਿੱਚ ਸਾਡੇ ਇੱਥੇ ਪਿੰਡਾਂ ਦੇ ਵਿੱਚ ਜੇ ਅਸੀਂ ਕਹੀਏ ਵੀ ਇੱਕ ਏਕਤਾ ਹੋ ਜਾਵੇ ਤੇ ਕੁਝ ਕੋਈ ਵੀ ਅਸੀਂ ਡਿਮਾਂਡ ਰੱਖ ਸਕਦੇ ਹਾਂ, ਉਹ ਸਰਕਾਰ ਨੂੰ ਸੁਣਨਾ ਹੀ ਪਏਗਾ ਜੀ।
ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ 360 ਵੋਟਾਂ ਇਸ ਪਿੰਡ ਦੀਆਂ ਨੇ ਔਰ ਇਸ ਪਿੰਡ ਦੇ ਸਰਪੰਚ ਨੂੰ ਸਰਬਸਹਿਮਤੀ ਦੇ ਨਾਲ ਚੁਣਿਆ ਗਿਆ। ਇਹ ਪੰਜਾਬ ਦਾ ਉਹ ਪਿੰਡ ਹੈ ਜਿਸ ਦੇ ਵਿੱਚ ਜਦੋਂ ਤੋਂ ਚੋਣ ਪ੍ਰਤੀਕਿਰਿਆ ਸ਼ੁਰੂ ਹੋਈ ਆ, ਤਦ ਤੱਕ ਹਾਲੇ ਤੱਕ ਇਸ ਚੋਣ ਪ੍ਰਤੀਕਿਰਿਆ ਦੇ ਵਿੱਚ ਇਸ ਪਿੰਡ ਦੇ ਵਿੱਚ ਕਦੀ ਵੀ ਵੋਟ ਨਹੀਂ ਪਾਈ ਗਈ, ਬਲਕਿ ਸਰਬਸਹਿਮਤੀ ਦੇ ਨਾਲ ਆਪਣਾ ਸਰਪੰਚ ਚੁਣਿਆ ਗਿਆ ਔਰ ਕੰਮ ਦੀ ਆਸ ਕੀਤੀ ਗਈ ਹੈ। ਔਰ ਇਹ ਕਿਹਾ ਜਾ ਰਿਹਾ ਕਿ ਆਪਸੀ ਭਾਈਚਾਰਕ ਜਿਹੜੀ ਸਾਂਝ ਹੈ ਪਿੰਡਾਂ ਦੀ, ਉਸ ਨੂੰ ਬਣਾਏ ਰੱਖਣ ਦੇ ਲਈ ਸਰਬਸਹਿਮਤੀ ਜ਼ਰੂਰੀ ਹੁੰਦੀ ਹੈ। ਪਿੰਡਾਂ ਦੇ ਵਿੱਚ ਪੋਲਿਟਿਕਸ ਨੂੰ ਆਉਣਾ ਇਹ ਕਿਤੇ ਨਾ ਕਿਤੇ ਖੁੰਝੇ ਰੱਖਣਾ ਚਾਹੀਦਾ, ਕਿਉਂਕਿ ਜਦੋਂ ਸਾਂਝ ਦੀ ਗੱਲ ਹੋਵੇ ਤਾਂ ਉੱਥੇ ਵਿਕਾਸ ਦੀ ਗੱਲ ਵੀ ਹੁੰਦੀ ਹੈ, ਤਾਂ ਉਸ ਵਿਕਾਸ ਵਾਲੇ ਪਾਸੇ ਇਸ ਤਰੀਕੇ ਦੇ ਨਾਲ ਵੀ ਧਿਆਨ ਦਿੱਤਾ ਜਾ ਸਕਦਾ ਹੈ। ਕੈਮਰਾ ਪਰਸਨ ਰਵੀ ਚੱਪਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.